ਪੰਜਾਹ ਸਾਲ ਦੀ ਮੇਰੀ ਉਮਰ ਆ, ਇਕਤਾਲੀ ਸਾਲ ਸਾਨੂੰ ਪਾਣੀ ਨਾਲ ਘੁਲਦੇ ਹੀ ਟੱਪ ਗਏ। ਤੇ ਦੱਸੋ ਕਿਸਾਨ ਉੱਠੂਗਾ ਕਿਹਦਾ, ਜਿਹਦੇ ਦੂਜੇ
ਉਹ ਹਾਲ ਨਹੀਂ ਹੋਇਆ ਹਾਲੇ ਤੱਕ।
ਬਾਈ ਜੀ ਵੇਖੋ, ਗਰੀਬ ਹੁਣ ਇਹ ਜਮਾ ਗਰੀਬ ਬੰਦਾ ਹੈ।
ਤੀਜੇ ਸਾਲ ਫਸਲ ਮਰਦੀ ਆ।
ਹਾਂ
ਅੱਛਾ, ਇਹਦਾ ਮਕਾਨ ਟੱਪਕਾ ਪਾਊਗਾ ਕੌਣ ਦੱਸੋ?
ਵੀਰੇ ਸਾਰੇ ਹਜ਼ਾਰ ਪੰਦਰਾਂ ਸੌ ਕਿੱਲੇ ਦੇ ਕਰੀਬ ਝੋਨਾ ਆਊਗਾ ਸਾਰੇ ਪਿੰਡ ਦਾ, ਬਈ ਕਿਤੇ ਸੌ ਕਿੱਲਾ ਆ ਗਿਆ, ਕਿਤੇ ਦੋ ਸੌ ਆ ਗਿਆ, ਕਿਤੇ ਪੰਜਾਹ ਆ ਗਿਆ।
ਹਜ਼ਾਰ ਪੰਦਰਾਂ ਸੌ ਕਿੱਲੇ ਦੇ ਵਿੱਚ ਪਾਣੀ ਆ ਚੁੱਕਿਆ ਹੁਣ।
ਆਸਾ ਬੁੱਟਰ ਦਾ ਪਾਣੀ, ਸੂਰਿਆਂ ਦਾ ਪਾਣੀ, ਵਾੜਿਆਂ ਦਾ ਪਾਣੀ, ਗੁੜੀ ਦਾ ਪਾਣੀ, ਮੱਲਾਂ ਰਾਹ ਦਾ ਪਾਣੀ, ਉਹ ਸਾਰਾ ਪਾਣੀ ਇੱਧਰ ਛੱਡਿਆ ਹੋਇਆ ਸਾਡੇ ਏਰੀਏ ਨੂੰ। ਇੱਧਰ ਦੇਖੋ ਸਾਡੇ ਘਰ, ਇੱਧਰ ਦੇਖੋ ਪਿੱਛੇ ਕਿ ਡੁੱਬੇ ਪਏ ਆ ਸਾਡੇ ਸਾਰੀਆਂ ਕਮਰ।
ਹਾਂ ਮਤਲਬ ਹੜ੍ਹਾਂ ਵਾਲਾ ਕੰਮ ਹੋਇਆ ਪਾ ਤੁਹਾਡੇ।
ਸਾਡਾ ਨਾ ਭੈੜਾ ਹਾਲਤ ਹੈ ਸਾਡੀ।
ਹਾਂ, ਜਿਹੜਾ ਹੁਣ ਮਤਲਬ ਝੋਨਾ ਇਹ ਦੁਬਾਰੇ ਲਾਉਣਾ ਪਊਗਾ ਤੁਹਾਨੂੰ ਸਾਰਾ ਹੁਣ।
ਹਾਂ, ਦਮਾਰੇ ਜੀ, ਦਮਾਰੇ।
ਹਾਂ, ਕਿੰਨਾ ਖਰਚਾ ਵਧੂਗਾ ਹੁਣ?
ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਕਿੱਲਾ ਜੀ।
ਇਹਨੂੰ ਤੁਸੀਂ ਹੁਣ ਕੁਦਰਤ ਦਾ ਮੰਨਦੇ ਹੋ ਕਿ ਸਰਕਾਰ ਦੀ ਨਲਾਇਕੀ ਮੰਨਦੇ ਹੋ?
ਸਰਕਾਰ ਦੀ ਨਲਾਇਕੀ ਜੀ, ਹਾਂ, ਪ੍ਰਸ਼ਾਸਨ ਦੀ ਨਲਾਇਕੀ।
ਇਹ ਨਲਾਇਕੀ ਹੈ। ਹਾਂ
ਜੇ ਸਾਡੇ ਪਾਈਪਲਾਈਨ ਹੁੰਦੀ, ਸਾਡਾ ਕਿਉਂ ਇੰਨਾ ਨੁਕਸਾਨ ਹੁੰਦਾ?
ਮਨਪ੍ਰੀਤ ਕਹਿੰਦਾ ਸੀ ਅਸੀਂ ਪਾ ਦੇਣੀ ਹੈ, ਫਿਰ ਉਹ ਤੋਂ ਬਾਅਦ ਸੰਤ ਬਰਾੜ ਕਹਿੰਦਾ ਸੀ ਅਸੀਂ ਪਾ ਦੇਣੀ ਹੈ, ਫਿਰ ਉਹ ਤੋਂ ਬਾਅਦ ਡਿੰਪੀ ਹਰੀ ਸੀਗੇ, ਸਰਕਾਰ ਅਕਾਲੀਆਂ ਦੀ ਸੀ, ਅਸੀਂ ਪਾ ਦੇਣੀ ਹੈ। ਹੁਣ ਡਿੰਪੀ ਢਿੱਲੋਂ ਇਲੈਕਸ਼ਨ ਵੇਲੇ ਹੱਥ 'ਚ ਲਿਸਟ ਲਈ ਫਿਰਦਾ ਸੀ ਜੀ ਐਡੀ, ਬਸ ਜੀ ਇਹ ਤਾਂ ਹੋਇਆ ਪਿਆ, ਚੋਣ ਜਾਬਤਾ ਲੱਗਿਆ, ਬਸ ਇਹ ਤੋਂ ਬਾਅਦ ਪੈ ਜਾਣੀ ਹੈ।
ਹਾਂ ਹਾਂ, ਤੇ ਹੁਣ ਲਿਸਟ ਦੇਖਣ ਆਏ ਆ ਵੀ ਕਿਹਦੇ ਕਿਹਦਾ ਨੁਕਸਾਨ ਹੋ ਗਿਆ।
ਇਹ ਦੇਖ ਲਓ ਜੀ, ਨਾ ਕੋਈ ਨਹੀਂ ਦੇਖਣਾ ਹੈ ਜੀ।
ਮੇਰੇ ਕੋਲੇ ਡੇਢ ਕਿੱਲਾ ਪੈਲੀ ਸੀ, ਠੀਕ ਆ।
ਹਾਂ
ਮੈਂ ਕਿੱਲਾ ਪੈਲੀ ਵੇਚ ਕੇ ਅਠਾਰਾਂ ਲੱਖ ਰੁਪਈਆ ਠੇਕਾ ਭਰਿਆ, ਠੀਕ ਆ।
ਹੂੰ
ਉਹ ਸੜਕ ਭੰਨੀ ਆ, ਉਹ ਮੇਰਾ ਘਰ ਆ ਤੇ ਮੇਰੇ ਘਰ ਨਾਲ ਇੰਨਾ ਇੰਨਾ ਪਾਣੀ ਖੜਾ। ਮੇਰਾ ਝੋਨਾ ਬੀਜਿਆ ਸੀ, ਜਾ ਕੇ ਉੱਥੇ ਕਵਰੇਜ ਕਰ ਲਓ, ਵਿੱਚ ਵੜ ਜਾਨਾ, ਇੱਥੋਂ ਤੀਕਰ ਪਾਣੀ ਨਾ ਆਵੇ, ਜਿਵੇਂ ਮਰਜ਼ੀ ਕਰ ਲਈ।
ਕਿਸੇ ਦਾ ਘਰ ਨਹੀਂ ਬੈਠਾ, ਸਾਡਾ ਘਰ ਬੈਠਾ ਕੱਲਿਆਂ ਦਾ, ਕਿਸੇ ਦਾ ਘਰ ਨਹੀਂ ਬੈਠਾ ਪਿੱਛੇ ਵੇਲੇ। ਤਾਂ ਹੀ ਮੈਂ ਤੈਨੂੰ ਫੋਨ ਲਾਇਆ।
ਅੱਛਾ, ਘਰ ਵਹਿਣ ਲੱਗ ਗਿਆ।
ਹਾਂ, ਸਾਰਾ ਬਹਿ ਗਿਆ ਬਈ, ਕਿਸੇ ਦਾ ਨਹੀਂ ਹੋਰ ਬੈਠਾ। ਤਾਂ ਹੀ ਮੈਂ ਅੱਕ ਕੇ ਤੈਨੂੰ ਫੋਨ ਲਾਇਆ। ਕੋਈ ਨਹੀਂ ਸੁਣਦਾ ਕੋਈ ਵੀ ਬਈ ਇੱਥੇ। ਪਾਣੀ ਹੌਲੀ ਨਿਕਲਦਾ
ਤੁਹਾਡੇ ਕੋਲ ਕਿੰਨੀ ਜ਼ਮੀਨ ਆ ਬਾਈ?
ਮੇਰੇ ਕੋਲ ਢਾਈ ਕਿੱਲੇ ਜ਼ਮੀਨ ਹੈ ਜੀ।
ਤੁਹਾਡੇ ਕੋਲ ਕਿੰਨੀ? ਢਾਈ ਕਿੱਲੇ ਜ਼ਮੀਨ ਆ।
ਹਾਂਜੀ,
ਤੁਹਾਡੇ ਕੋਲ ਕਿੰਨੀ ਜ਼ਮੀਨ ਆ ਬਾਈ?
ਦੋ ਕਿੱਲੇ ਬਈ, ਡੇਢ ਕਿੱਲਾ।
ਦੋ ਕਿੱਲੇ। ਤੁਹਾਡੇ ਕੋਲੇ ਕਿੰਨੀ ਜ਼ਮੀਨ ਹੈ ਜੀ?
ਮੰਝ ਖੜਾ ਹੁੰਦਾ ਏ। ਮੇਰੇ ਕੋਲ ਅੱਠ ਕਿੱਲੇ ਆ।
ਅੱਠ ਕਿੱਲੇ। ਤੁਹਾਡੇ ਕੋਲ ਜੀ?
ਇਹ ਬੇਟਾ ਹੀ ਹੈ ਮੇਰਾ ਜੀ।
ਤੁਹਾਡਾ ਤੁਹਾਡੇ ਕੋਲ ਕਿੰਨੀ ਹੈ ਜੀ?
ਸਾਢੇ ਚਾਰ ਕਿੱਲੇ।
ਸਾਢੇ ਚਾਰ ਕਿੱਲੇ। ਮਤਲਬ ਦੋ ਚਾਰ ਪੰਜ ਇੰਨੇ ਕਿੱਲੇ ਵਾਲੇ ਆ ਸਾਰੇ ਇੱਥੇ ਕਿਸਾਨ ਆ ਜਿਹੜੇ। ਪਾਣੀ ਡੁੱਬਣ ਵਾਲਾ ਹੋਇਆ ਪਾ ਤੁਹਾਡਾ ਹੁਣ ਇੱਧਰ।
ਸਾਡੀ ਤੂੜੀ ਵੀ, ਹਾਂ, ਸਾਡੀ ਸਾਡੀ ਤੂੜੀ ਵੀ ਭਿੱਜ ਗਈ, ਪੱਠੇ ਵੀ ਗਏ, ਸਾਰਾ ਕੁਝ ਗਿਆ।
ਜੇ ਬਾਈ ਜੇ ਮੀਂਹ ਨਾ ਨਾ ਹਟਿਆ ਤੇ ਘਰ ਤਬਾਹ ਸਾਡੇ, ਗੱਲ ਮੁੱਕੀ ਬਸ।
ਤੂੜੀ ਸਾਡੀ ਬਾਹਰ ਸੀ।
ਜੇ ਇਹੀ ਪਾਣੀ ਪਹਿਲਾਂ ਜੋ ਮੀਂਹ ਆਇਆ ਇੱਕ ਦਿਨ ਪਹਿਲਾਂ ਕੱਢਿਆ ਹੁੰਦਾ, ਆਹ ਸਮੱਸਿਆ ਸਾਨੂੰ ਖੜੀ ਹੁੰਦੀ ਨਹੀਂ ਸੀਗੀ।
ਹੂੰ
ਹੁਣ ਕੱਲ ਰਾਤ ਉਹਨਾਂ ਪੁਲੀਆਂ ਪੱਟ ਕੇ ਆ ਕੱਢਿਆ ਪਾਣੀ, ਜੇ ਪਹਿਲਾਂ ਕੱਢਿਆ ਹੁੰਦਾ ਤਾਂ ਲੋੜ ਹੀ ਪੈਣੀ ਸਾਡੇ ਜੱਬ ਕਰਨ ਦੀ।
ਜੀ। ਹੂੰ ਹੁਣ ਸੜਕਾਂ ਪੱਟਣੀਆਂ ਪੈ ਗਈਆਂ ਬਾਈ ਇੰਨਾ ਪਾਣੀ।
ਸੜਕ ਸਾਰੀਆਂ ਸੜਕਾਂ ਪੱਟਣੀਆਂ ਪਈਆਂ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਕੁਦਰਤ ਤੇ ਸਰਕਾਰਾਂ ਕਿਸਾਨ ਦੀਆਂ ਵੈਰੀ ਨੇ। ਸ਼ੁਰੂਆਤ ਤੋਂ ਤੁਹਾਨੂੰ ਦਿਖਾਉਂਦੇ ਰਹੇ ਹਾਂ ਕਿ ਜਦੋਂ ਕਣਕ ਦੀ ਫਸਲ ਹੁੰਦੀ ਉਦੋਂ ਕੀ ਵਾਪਰਿਆ, ਤੇ ਹੁਣ ਝੋਨਾ ਹਾਲੇ ਲਾਇਆ ਹੀ ਸੀਗਾ ਕਿ ਬਰਸਾਤਾਂ ਇੰਨੀਆਂ ਪੈ ਰਹੀਆਂ ਨੇ। ਖੁਸ਼ੀ ਦੀ ਖਬਰ ਸੀ ਕਿ ਬਰਸਾਤ ਪੈ ਗਈ ਹੈ, ਪਾਣੀ ਲੱਗ ਜੂਗਾ, ਪਰ ਬਰਸਾਤ ਇੰਨੀ ਜ਼ਿਆਦਾ ਪਈ ਹੈ ਕਿ ਤਸਵੀਰਾਂ ਦੇਖ ਸਕਦੇ ਹੋ ਕਿ ਸੜਕ ਹੈ ਜਿਹੜੀ ਉਹ ਪੱਟੀ ਹੋਈ ਹੈ ਤੇ ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆ ਰਿਹਾ, ਕਿੰਨੀ ਤੇਜ਼ ਹੈ ਜਿਹੜਾ ਉਹ ਪਾਣੀ ਹੈ। ਅਸੀਂ ਇਸ ਵਕਤ ਹਲਕਾ ਗਿੱਦੜਬਾਹਾ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਵਿਖੇ ਖੜੇ ਹਾਂ, ਜਿੱਥੇ ਜ਼ਮੀਨਾਂ ਦੇ ਵਿੱਚ ਪਾਣੀ ਆ ਚੁੱਕਿਆ। ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਹੈ ਇੱਥੇ ਜਮ੍ਹਾਂ ਹੋ ਚੁੱਕਿਆ ਤੇ ਲਗਾਤਾਰ ਪਾਣੀ ਆ ਰਿਹਾ। ਇੱਥੇ ਕਿਸਾਨ ਇਕੱਠੇ ਹੋਏ ਨੇ ਕਿਉਂਕਿ ਨੁਕਸਾਨ ਆ ਜਿਹੜਾ ਉਹ ਵੱਡੇ ਪੱਧਰ ਤੇ ਹੋਇਆ। ਜ਼ਮੀਨਾਂ ਦੇ ਨਾਲ ਜਿਹੜੇ ਲੱਗਦੇ ਆ ਘਰ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਵੜ ਚੁੱਕਿਆ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਬਾਈ ਜੀ, ਪਾਣੀ ਕਦੋਂ ਆਉਣ ਲੱਗਿਆ ਇੱਥੇ, ਕੀ ਹਾਲਾਤ ਬਣੇ ਹੋਏ ਆ ਪਹਿਲਾਂ ਤਾਂ?
ਇਹ ਤਿੰਨ ਚਾਰ ਦਿਨ ਪਹਿਲਾਂ ਬਾਰਿਸ਼ ਆਈ ਸੀਗੀ ਤੇ ਪਾਣੀ ਫਿਰ ਹੁਣ ਸਾਰਾ ਖੇਤਾਂ ਦਾ ਇਕੱਠਾ ਹੋ ਜਾਂਦਾ, ਬਾਰਿਸ਼ ਬਹੁਤ ਜ਼ਿਆਦਾ ਸੀਗੀ, ਇਕੱਠਾ ਹੋਣ ਕਰਕੇ ਕੱਲ ਇਹ ਇੱਥੋਂ ਸੜਕ ਭੰਨੀ ਗਈ ਆ।
ਜੀ। ਹੂੰ ਜੀ।
ਸ਼ਾਮ ਨੂੰ ਐਸ ਡੀ ਐਮ ਸਾਹਿਬ ਆਏ ਸੀ ਤੇ ਉਹਨਾਂ ਨੇ ਸੜਕ ਭੰਨਾਈ ਸੀਗੀ, ਤੇ ਇੱਥੋਂ ਅੱਗੇ ਖਿੜਕੇ ਵਾਲੇ ਰਾਹ ਵਾਲਾ ਵੀ ਅਸੀਂ ਸੜਕ ਭੰਨੀ ਗਈ ਆ ਤੇ ਪਾਣੀ ਦੀ ਅੱਗੇ ਡਾਬ ਲੱਗ ਚੁੱਕੀ ਆ।
ਹੂੰ ਹੂੰ
ਮਗਰਲਾ ਪਾਣੀ ਹੁਣ ਸਾਰਾ ਇਹ ਘਰਾਂ ਮਗਰ ਇਕੱਠਾ ਹੋ ਗਿਆ ਸਾਰਾ।
ਠੀਕ ਹੈ। ਹੂੰ
ਕੱਲ ਸ਼ਾਮ ਨੂੰ ਭੰਨਿਆ ਹੋਣਾ, ਫੁੱਟ ਫੁੱਟ ਤੋਂ ਪਲੱਸ ਪਾਣੀ ਉੱਪਰ ਹੋ ਗਿਆ ਹੁਣ ਲੈਵਲ ਇਹਦਾ।
ਸਾਰੇ ਘਰਾਂ ਮਗਰੇ ਪਾਣੀ ਲੱਗਦਾ।
ਅੱਛਾ, ਕੱਲ੍ਹ ਨਾਲੋਂ ਹੁਣ ਇੰਨਾ ਵਧੀ ਜਾਂਦਾ।
ਹਾਂ, ਲੈਵਲ ਵੱਧ ਗਿਆ ਜੀ।
ਠੀਕ ਹੈ,
ਅੱਜ ਜਿੰਨੇ ਵੀ ਘਰ ਹੈਗੇ ਸਾਰੇ ਮਾਰਚ ਆ ਵੀ ਹੁਣ ਇੱਕ ਘਰ ਦਾ ਮਕਾਨ ਪੈ ਗਿਆ।
ਇਹ ਨਾ ਨਾ ਕਹੋ ਬਾਈ ਵੀਰੇ, ਘਰ ਇਧਰਲੇ ਪਾਸੇ ਵੀ ਹੈ।
ਉਹ ਕੋਈ ਨਹੀਂ, ਕਰਦੇ ਆ ਗੱਲ। ਅੱਛਾ ਅੰਕਲ ਜੀ, ਜਿਹੜਾ ਮਤਲਬ ਪਹਿਲਾਂ ਆਪਾਂ ਗੱਲ ਕਰੀਏ ਵੀ ਮੀਂਹ ਤਾਂ ਪੈ ਰਿਹਾ, ਪਿੱਛੋਂ ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਹੈ ਜਿਹੜੀ ਇਹਦੇ ਮਾਰ ਦੇ ਵਿੱਚ ਆ ਗਈ ਹੈ?
ਆ ਵੀ ਡੁੱਬਦੇ ਆ ਉਨੇ ਹੀ ਇਹ ਪਾਣੀ।
ਵੀਰੇ ਸਾਰੇ ਹਜ਼ਾਰ ਪੰਦਰਾਂ ਸੌ ਕਿੱਲੇ ਦੇ ਕਰੀਬ ਝੋਨਾ ਆਊਗਾ ਸਾਰੇ ਪਿੰਡ ਦਾ।
ਜੀ
ਬਈ ਕਿਤੇ ਸੌ ਕਿੱਲਾ ਆ ਗਿਆ, ਕਿਤੇ ਦੋ ਸੌ ਆ ਗਿਆ, ਕਿਤੇ ਪੰਜਾਹ ਆ ਗਏ।
ਜੀ, ਮਤਲਬ ਹਜ਼ਾਰ ਪੰਦਰਾਂ ਸੌ ਕਿੱਲੇ ਦੇ ਵਿੱਚ ਪਾਣੀ ਆ ਚੁੱਕਿਆ ਹੁਣ।
ਪਾਣੀ ਆਰਾਮ ਨਾਲ ਹੋਊਗਾ ਵੀਰੇ, ਜਿਹੜਾ ਝੋਨਾ ਕੌਣੀ ਦਾ ਡੁੱਬਿਆ ਹੋਊ।
ਹੂੰ ਹੁਣ ਉਹ ਨਸ਼ਟ ਹੋ ਗਿਆ ਸਾਰਾ ਤਾਂ।
ਹੁਣ ਆਪਾਂ ਇੱਥੇ ਤਾਂ ਖੜੇ ਵੇਖੀ ਜਾਂਦੇ ਆ, ਜਦੋਂ ਆਪਾਂ ਪਿੱਛੇ ਨੂੰ ਜਾਵਾਂਗੇ ਬਾਬੇ ਦੀ ਜਗ੍ਹਾ ਤੋਂ, ਆਪਾਂ ਨੂੰ ਆਹ ਏਰੀਆ ਵੀ ਡੁੱਬਿਆ ਦਿਸੂਗਾ।
ਜੀ ਜੀ ਜੀ
ਉਦੋਂ ਪਰੇ ਆਹ ਘਰਾਂ ਤੋਂ ਪਰੇ ਹੋ ਜਾਓਗੇ ਤੁਸੀਂ, ਇਹ ਮੋਗੋ ਵਾਲੀ ਵੱਜਦੀ ਆ, ਉਹ ਏਰੀਆ ਵੀ ਡੁੱਬਿਆ ਹੀ ਹੋਊਗਾ।
ਜੀ। ਹੂੰ
ਉਧਰੋਂ ਆ ਗੁੜੀ ਸੰਗਰ ਦੀ ਸਾਈਡ ਰਹਿ ਜਾਂਦੀ ਆ, ਇਹ ਵੀ ਡੁੱਬਦਾ ਹੀ ਆ।
ਜੀ ਜੀ।
ਉਹ ਖਿੜਕੀਆਂ ਵਾਲੇ ਨੂੰ ਸੜਕ ਜਾਂਦੀ ਆ।
ਹਾਂ।
ਸਰਕਾਰ ਤੋਂ ਪੁਲੀ ਮਨਜ਼ੂਰ ਹੋ ਗਈ,
ਹੂੰ
ਇੱਟਾਂ ਆ ਗਈਆਂ, ਜੇਬੀਸੀ ਨੇ ਜਗ੍ਹਾ ਪੱਟਤੀ, ਸੀਮੈਂਟ ਰੇਤਾ ਬੱਜਰੀ ਆ ਗਿਆ।
ਜੀ।
ਅਕਾਲੀ ਦਲ ਦੀ ਸਰਕਾਰ ਸੀਗੀ,
ਹਾਂ
ਸਾਰਾ ਕੁਛ ਆਇਆ ਆਇਆ ਬਾਈ ਜੀ ਚੁਕਾਇਆ ਉੱਥੋਂ। ਹਾਂ, ਜੇ ਹੁਣ ਅਸੀਂ ਆਖੀਏ ਬਈ ਕੁਦਰਤ ਦੀ ਕਰੋਪੀ ਹੈ, ਕੁਦਰਤ ਨੂੰ ਅਸੀਂ ਦੋਸ਼ ਨਹੀਂ ਦੇ ਸਕਦੇ, ਜਦੋਂ ਸਾਡੇ ਇਨਸਾਨਾਂ ਹੀ ਸਾਨੂੰ ਡੁਬਾਉਣ ਚ ਹੈ।
ਜੀ, ਹੂੰ ਹੂੰ ਮਤਲਬ ਜਿਹੜਾ ਇਹ ਪ੍ਰਬੰਧ ਹੈ ਕੀਤਾ ਜਾ ਸਕਦਾ ਸੀਗਾ, ਨੁਕਸਾਨ ਰੋਕਿਆ ਜਾ ਸਕਦਾ ਸੀ।
ਜਾਂ ਵੀਰੇ ਸਾਰਾ ਕੁਝ ਪੁਲੀ ਪਾਸ ਹੋ ਗਈ ਸੀਗੀ, ਮਟੀਰੀਅਲ ਆ ਗਿਆ ਸੀਗਾ ਵੀਰੇ, ਕੋਈ ਕਹਿਣ ਦੇ ਵਿੱਚ ਗਰੇਜ ਨਹੀਂ, ਕੋਈ ਦੋਸਤ ਨਹੀਂ ਇੱਥੇ, ਕੋਈ ਦੁਸ਼ਮਣ ਨਹੀਂ, ਤੇ ਕੋਈ ਸਾਡੀ ਵੀਰ ਜੀ ਮਗਰੋਂ ਕਾਂਗਰਸ ਦੀ ਸਰਕਾਰ ਵੀ ਆ ਕੇ ਗਈ ਹੈ, ਕਿਸੇ ਨੇ ਸਾਡੀ ਸਮੱਸਿਆ ਦਾ ਹੱਲ ਨਹੀਂ ਕੀਤਾ।
ਜੀ ਹੂੰ ਜੀ ਹੂੰ ਜੀ ਹੂੰ
ਸਾਢੇ ਤਿੰਨ ਸਾਲ ਪੌਣੇ ਚਾਰ ਹੋ ਗਏ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕੋਈ ਹੱਲ ਨਹੀਂ ਕੀਤਾ।
ਹੂੰ ਜੀ।
ਹੁਣ ਸਾਨੂੰ ਪ੍ਰਸ਼ਾਸਨ ਤੋਂ ਤੇ ਸਰਪੰਚ ਤੋਂ ਵਿਸ਼ਵਾਸ ਮਿਲਿਆ ਵੀ ਕੇਰਾਂ ਦਾ ਹੁਣ ਵੀਰੇ ਪਾਣੀ ਆਈ ਜਾਊਗਾ, ਵੀ ਉਦੋਂ ਮਗਰੋਂ ਤੁਹਾਡਾ ਮਸਲਾ ਹੱਲ ਕਰਕੇ ਦੇਣਗੇ।
ਜੀ
ਜੇ ਕਰ ਦੇਣਗੇ ਤਾਂ ਇਹਨਾਂ ਦੇ ਬਹੁਤ ਧੰਨਵਾਦ ਹੈ, ਤੇ ਨਹੀਂ ਫਿਰ ਜਿਹੜਾ ਕੁਛ ਪਿਛਲਿਆਂ ਨੂੰ ਆਖੀ ਜਾਂਦੇ ਆ।
ਜੀ। ਅੱਛਾ, ਜਿਹੜਾ ਅੰਕਲ ਜੀ ਆ ਜਿਹੜਾ ਝੋਨਾ ਮਤਲਬ ਬੀਜਿਆ ਹੋਇਆ ਸੀਗਾ, ਇਹ ਸਾਰਾ ਨਸ਼ਟ ਹੋ ਗਿਆ ਹੁਣ ਪਾਣੀ ਦੇ ਨਾਲ?
ਇਹ ਵੀਰੇ ਹੋ ਗਿਆ
ਹਾਂ, ਇਹ ਗਿਆ ਸਾਰਾ ਕੁਝ।
ਖਤਮ ਹੀ ਹੋ ਗਿਆ ਸਾਰਾ।
ਗਿਆ ਇਹ
ਇਹ ਝੋਨਾ ਛੱਡੋ ਬਾਈ, ਘਰ ਵੀ ਨਸ਼ਟ ਹੋਈ ਜਾਂਦੇ ਸਾਡੇ ਤਾਂ,
ਹੂੰ ਹੂੰ
ਬਈ ਸਾਨੂੰ ਤਾਂ ਘਰਾਂ ਦਾ ਮਸਲਾ।
ਠੀਕ ਹੈ ਨਾ? ਜੇ ਇਹੀ ਪਾਣੀ ਪਹਿਲਾਂ ਜੋ ਮੀਂਹ ਆਇਆ ਇੱਕ ਦਿਨ ਪਹਿਲਾਂ ਕੱਢਿਆ ਹੁੰਦਾ, ਆਹ ਸਮੱਸਿਆ ਸਾਨੂੰ ਖੜੀ ਹੁੰਦੀ ਨਹੀਂ ਸੀਗੀ।
ਹੂੰ ਹੂੰ
ਹੁਣ ਕੱਲ ਰਾਤ ਉਹਨਾਂ ਨੂੰ ਪੁਲੀਆਂ ਪੱਟ ਕੇ ਆ ਕੱਢਿਆ ਪਾਣੀ, ਜੇ ਪਹਿਲਾਂ ਕੱਢਿਆ ਹੁੰਦਾ ਤਾਂ ਲੋੜ ਹੀ ਪੈਣੀ ਸਾਨੂੰ ਇਹ ਕਰਨ ਦੀ।
ਜੀ। ਹੂੰ ਹੁਣ ਸੜਕਾਂ ਪੱਟਣੀਆਂ ਪੈ ਗਈਆਂ ਵਾ ਇੰਨਾ ਪਾਣੀ।
ਸੜਕ ਸਾਰੀਆਂ ਸੜਕਾਂ ਪੱਟਣੀਆਂ ਪਈਆਂ।
ਜੇ ਉਹ ਸਾਨੂੰ ਸਾਨੂੰ ਪੁਲੀ ਹੁੰਦੀ।
ਹੁਣ ਪਿਛਲੇ ਆਸਾ ਬੁੱਟਰ ਦਾ ਪਾਣੀ, ਸੂਰਿਆਂ ਦਾ ਪਾਣੀ, ਵਾੜਿਆਂ ਦਾ ਪਾਣੀ, ਗੁੜੀ ਦਾ ਪਾਣੀ, ਮੱਲਾਂ ਰਾਹ ਦਾ ਪਾਣੀ, ਉਹ ਸਾਰਾ ਪਾਣੀ ਇੱਧਰ ਛੱਡਿਆ ਹੋਇਆ ਸਾਡੇ ਏਰੀਏ ਨੂੰ,
ਜੀ।
ਸਾਡੇ ਉੱਥੇ ਘਰਾਂ ਨਾਲ ਲੱਗ ਜਾਂਦਾ, ਫਿਰ ਸੜਕ ਪੜਦੇ ਆ, ਫਿਰ ਇਹ ਗਾਂਹ ਹੁੰਦਾ।
ਠੀਕ ਹੈ? ਇੱਧਰ ਦੇਖੋ ਸਾਡੇ ਘਰ, ਇੱਧਰ ਦੇਖੋ ਪਿੱਛੇ ਕਿ ਡੁੱਬੇ ਪਏ ਆ ਸਾਡੇ ਸਾਰੀਆਂ ਕਮਰ।
ਹਾਂ,
ਸਾਡੇ ਸਾਰੇ ਪਸ਼ੂਆਂ ਤੇ ਪਾਣੀ ਆਇਆ
ਮਤਲਬ ਹੜ੍ਹਾਂ ਵਾਲਾ ਕੰਮ ਹੋਇਆ ਪਾ ਤੁਹਾਡੇ।
ਹੜ੍ਹ ਨਾਲ ਭੈੜਾ ਹਾਲਤ ਹੈ ਸਾਡੀ।
ਹਾਂ, ਆਮ ਤੌਰ ਤੇ ਹੁੰਦਾ ਕਿ ਜਿਹੜਾ ਉਹਦੇ ਦਰਿਆਵਾਂ ਦੇ ਕੋਲੇ ਉੱਥੇ ਹੜ੍ਹ ਆਉਂਦੇ ਆ।
ਹੁਣ ਜੇ ਜੇ ਪੰਚਾਇਤ ਹੋਵੇ ਸਹੀ ਹੋਵੇ ਤਾਂ ਪਿੱਛੋਂ ਪਾਣੀ ਬੰਨੇ ਜਿਹੜਾ ਲੋਕਾਂ ਦਾ ਪਾਣੀ ਆਉਂਦਾ ਉਹਦਾ ਨਾ ਸਾਨੂੰ ਡੁਬੋਵੇ।
ਹੂੰ
ਹਜੇ ਵੀ ਚੱਲੀ ਜਾਂਦਾ
ਹਜੇ ਪਾਣੀ
ਇਹ ਵੀਰੇ
ਪਾਣੀ ਕੋਈ
ਫੁੱਲ ਪਿੱਛੋਂ ਆਈ ਜਾਂਦਾ।
ਇਹ ਇਹ ਸਾਡੀ ਸਮੱਸਿਆ ਦੂਜੇ ਤੀਜੇ ਸਾਲ ਦੀ ਹੈ,
ਇੰਨਾ ਪਾਣੀ ਬਈ ਫੁੱਲ ਪਿੱਛੋਂ ਸੜਕ ਉੱਥੋਂ ਪੱਟੀ ਆ, ਸੜਕ ਉੱਥੋਂ ਪੱਟੀ ਆ ਤਾਂ ਪਾਣੀ ਆਇਆ, ਉਹ ਪਿੱਛੇ ਵੀ ਆਈ ਜਾਂਦਾ।
ਇਹ ਦੂਜੇ ਤੀਜੇ ਸਾਲ ਦੀ ਆ।
ਮੈਂ ਨੌਂ ਸਾਲ ਦਾ ਸੀਗਾ ਪਚਾਸੀ ਦੇ ਵਿੱਚ ਜਦੋਂ ਪਹਿਲੀ ਵਾਰ ਪਾਣੀ ਆਇਆ ਪੰਜਾਹ ਸਾਲ ਦੀ ਮੇਰੀ ਉਮਰ ਆ, ਇਕਤਾਲੀ ਸਾਲ ਸਾਨੂੰ ਪਾਣੀ ਨਾਲ ਘੁਲਦੇ ਹੀ ਟੱਪ ਗਏ ਆ।
ਜੀ। ਹਾਂ ਹਾਂ, ਉਹ ਹਾਲ ਨਹੀਂ ਹੋਇਆ ਹਾਲੇ ਤੱਕ।
ਤੇ ਦੱਸੋ ਕਿਸਾਨ ਉੱਠੂਗਾ ਕਿਹਦਾ, ਜਿਹਦੇ ਦੂਜੇ ਤੀਜੇ ਸਾਲ ਫਸਲ ਮਰਦੀ ਆ।
ਬਾਈ ਜੀ ਵੇਖੋ, ਗਰੀਬ ਹੁਣ ਇਹ ਜਮਾਂ ਗਰੀਬ ਬੰਦਾ ਹੈ।
ਹਾਂ ਹਾਂ
ਅੱਛਾ, ਇਹਦਾ ਮਕਾਨ ਟੱਪਕਾ ਪਾਊਗਾ ਕੌਣ ਦੱਸੋ?
ਜੀ। ਆਮ ਤੌਰ ਜਿਹੜੇ ਇੱਥੇ ਕਿਸਾਨ, ਕਿੰਨੀ ਕਿੰਨੀ ਜ਼ਮੀਨ ਹੈ ਜੀ ਸਾਰਿਆਂ ਕੋਲ ਇੱਥੇ?
ਦੋ ਕਿੱਲਿਆਂ ਦਾ ਮਾਲਕ ਆ, ਪੈਲੀ ਵੀ ਇੱਥੇ ਹੈ।
ਇਹ ਵਿਚਾਰੇ ਕੋਲ ਦੋ ਕਿੱਲੇ ਜ਼ਮੀਨ ਹੈ
ਸਾਡੇ ਕੋਲੇ ਦੋ ਦੋ ਢਾਈ ਢਾਈ ਕਿੱਲੇ ਪੈਲੀ ਦੇ ਆਉਂਦੇ।
ਵੀਰੇ ਮੇਰੇ ਨਹੀਂ ਗੱਲ ਕਰ, ਮੇਰੇ ਨਹੀਂ ਗੱਲ ਕਰ।
ਹੈ
ਮੇਰੇ ਕੋਲੇ ਡੇਢ ਕਿੱਲਾ ਪੈਲੀ ਸੀ, ਠੀਕ ਆ।
ਹਾਂ
ਮੈਂ ਕਿੱਲਾ ਪੈਲੀ ਵੇਚ ਕੇ ਅਠਾਰਾਂ ਲੱਖ ਰੁਪਈਆ ਠੇਕਾ ਭਰਿਆ, ਠੀਕ ਆ।
ਹੂੰ
ਉਹ ਸੜਕ ਭੰਨੀ ਆ, ਉਹ ਮੇਰਾ ਘਰ ਆ ਤੇ ਮੇਰੇ ਘਰ ਨਾਲ ਇੰਨਾ ਇੰਨਾ ਪਾਣੀ ਖੜਾ, ਮੇਰਾ ਝੋਨਾ ਬੀਜਿਆ ਸੀ, ਜਾ ਕੇ ਉੱਥੇ ਕਵਰੇਜ ਕਰ ਲਓ, ਵਿੱਚ ਵੜ ਜਾਨਾ, ਇੱਥੋਂ ਤੀਕਰ ਪਾਣੀ ਨਾ ਆਵੇ, ਜਿਵੇਂ ਮਰਜ਼ੀ ਕਰ ਲਈ।
ਸਾਰਾ ਡੁੱਬ ਗਿਆ,
ਸਾਰਾ ਡੁੱਬਿਆ, ਉਹ ਉਹ ਵਿਖਾ ਦੇਣਾ ਚੱਲ।
ਉਹ ਵੇਖਾਂਗੇ ਉਹ ਵੀ
ਹਾਂ ਠੀਕ ਹੈ। ਤੇ ਮੈਂ ਸਾਰੀ ਪੈਲੀ ਵੇਚ ਕੇ ਠੇਕਾ ਭਰਿਆ ਸੀ ਬਾਈ, ਤੇ ਜਮਾਂ ਨਸ਼ਟ ਹੋ ਗਿਆ। ਉਹ ਮੇਰਾ ਘਰ ਆ ਤੇ ਉਹ ਡੁੱਬਿਆ ਖੜਾ, ਜਾ ਕੇ ਵੇਖ ਲਓ, ਠੀਕ ਹੈ।
ਆਹ ਪਾਸੇ ਨਹੀਂ, ਆਹ ਪਾਸੇ ਪਾਣੀ ਜ਼ਿਆਦੇ ਆ ਬਈ,
ਪਿੱਛੋਂ ਪਾਣੀ ਆਈ ਜਾਂਦਾ, ਸਾਰਾ ਡੁੱਬਿਆ ਪਿਆ,
ਜੀ।
ਆਹ ਪਾਸੇ ਪਾਣੀ ਜ਼ਿਆਦੇ ਆ, ਉਧਰੋਂ ਪਾਣੀ ਆਉਂਦਾ ਉਹ ਹੋਰ ਪਿੰਡਾਂ ਦਾ, ਉਹ ਪਾਣੀ
ਹੂੰ
ਠੀਕ ਹੈ।
ਬੰਦ ਹੋ ਜੇ ਫੇਰ ਪਾਣੀ ਘਟੇ, ਹੋਰ ਪਿੰਡਾਂ ਦਾ ਪਾਣੀ
ਪਿੱਛੋਂ ਪਾਣੀ ਬੰਦ ਹੋ ਜੇ ਤਾਂ ਸਾਡੇ ਹੱਲ ਹੋ ਜਾਂਦੇ ਆ।
ਬਾਈ ਜੀ ਪਤਾ ਕੀ ਰੌਲਾ ਹੈ, ਜੇ ਉੱਥੋਂ ਗਾਂਹ ਨਿਕਾਸ ਪਾਣੀ ਖਿੱਚੇ ਪਾਣੀ ਤੇ ਫੇਰ ਹੀ ਪਾਣੀ ਟੱਪੇ ਨਾ।
ਬਹੁਤ ਜ਼ਿਆਦੇ ਆਈ ਜਾਂਦਾ ਬਾਈ।
ਇੱਥੇ ਦਾ ਆਵੇ ਦੇਖੋ ਦਾ ਕਿੰਨੀ ਦਾਵਾ ਬਣਦੀ
ਤੁਹਾਡੇ ਤਾਂ ਤੁਹਾਡੇ ਤਾਂ ਜਿਹੜੇ ਡਰੇਨ ਆ ਉਹ ਵੀ ਬਹੁਤ ਨੇੜੇ ਆ ਪਿੰਡ ਦੇ, ਬਿਲਕੁਲ ਨਾਲ ਆ।
ਜੋ ਨਾਲ ਹੀ ਉੱਥੇ ਜਾਊ ਤਾਂ ਫੇਰ ਹੀ ਪਾਣੀ ਨਿਕਲੂ ਨਾ, ਪ੍ਰਬੰਧ ਹੈ ਨਹੀਂਗਾ।
ਹਾਂ, ਮਤਲਬ ਪ੍ਰਬੰਧ ਨਹੀਂ ਕੀਤਾ ਹੋਇਆ ਕੋਈ।
ਛੋਟੇ ਭਾਈ ਡਰੇਨ ਤਾਂ ਸਾਨੂੰ ਨੇੜੇ ਆ, ਪਰ ਸਾਡੇ ਲੀਡਰ ਸਾਥੋਂ ਦੂਰ ਹੋ ਗਏ ਆ।
ਹਾਂ ਹੂੰ ਜੀ
ਹੁਣ ਸਾਡਾ ਭਰੱਪਾ ਇੱਥੇ, ਸਾਨੂੰ ਢਵਾਉਣ ਦੀ ਕੋਸ਼ਿਸ਼ ਹੋਈ ਜਾਂਦੀ ਇੱਥੇ ਵੀ ਪਾਣੀ ਕੱਢੋ, ਪਿੰਡ ਨੂੰ ਬਚਾਓ ਯਾਰ, ਵੀ ਸਾਡੇ ਘਰ ਇੱਥੇ ਰਾਤ ਨੂੰ
ਜੀ
ਅਸੀਂ ਕਿਉਂ ਡਿੱਗੀਏ?
ਸੌਣ ਨਹੀਂ ਹੈਗੇ।
ਹੂੰ
ਇਹ ਮੇਰਾ ਚਾਚਾ, ਇਹ ਮੇਰਾ ਭਤੀਜਾ, ਆ ਮੇਰੇ ਭਰਾ ਹੈ।
ਜੀ।
ਅੱਛਾ, ਉਹਨਾਂ ਨੇ ਤਾਂ ਮਟੀਰੀਅਲ ਚੁਕਾਤਾ, ਪੁਲਿਸ ਨਹੀਂ ਮੰਨ ਦਿੱਤੀ, ਤੇ ਫਿਰ ਅੱਜ ਅਸੀਂ ਡਿੱਗੇ। ਅਸੀਂ ਤੁਸੀਂ ਵੋਟਾਂ ਵੇਲੇ ਤਾਂ ਸਾਨੂੰ ਪਲੂਸਦੇ ਆ,
ਹੂੰ
ਹੁਣ ਨਹੀਂ ਦਿੰਦਾ ਕਿਸੇ ਨੂੰ।
ਹੂੰ ਕੋਈ ਭਾਈ ਸਾਰ ਲੈਣ ਆਇਆ ਇੱਥੇ ਤੁਹਾਡੇ?
ਨਹੀਂ ਨਹੀਂ
ਸਾਰ ਭਰਾ ਸਰਪੰਚ ਦਾ ਬਹੁਤ ਸਹਿਯੋਗ ਆ, ਪੰਚਾਇਤ ਦਾ ਜਿਹਤੋਂ ਇਨਕਾਰ ਨਹੀਂ ਕਰ ਸਕਦੇ, ਪ੍ਰਸ਼ਾਸਨ ਦਾ ਗੱਲ ਪੂਰਾ ਸਹਿਯੋਗ ਮਿਲਿਆ।
ਹੂੰ ਜੀ।
ਪਹਿਲੀ ਵਾਰ ਸਾਨੂੰ ਸਹਿਯੋਗ ਇੰਨਾ ਮਿਲਿਆ।
ਹਾਂ, ਉਹ ਸਹਿਯੋਗ ਵਿੱਚ ਮਿਲਿਆ ਕੀ ਤੁਹਾਨੂੰ?
ਜਿਹੜੀ ਗੱਲ ਸਹੀ ਹੈ ਉਹਨੂੰ ਸਹੀ ਕਹਿਣੀ ਪਊਗੀ।
ਤੁਹਾਨੂੰ ਮਿਲਿਆ ਕੀ ਉਹ ਸਹਿਯੋਗ ਦੇ ਵਿੱਚ ਕੀ ਮਿਲਿਆ? ਇੱਕ ਸੜਕ ਪੱਟਤੀ ਹੋਰ?
ਵੀ ਯਾਨੀ ਕਿ ਠੇਕਾ ਪੜ ਕੇ ਪਾਣੀ ਦਾ ਨਿਕਾਸ ਕੀਤਾ, ਪਾਣੀ ਨਿਕਾਸ
ਸਾਨੂੰ ਆਹ ਪਾਣੀ ਦਾ ਕੁਛ ਅੱਗੋਂ ਸਾਨੂੰ
ਹੋਰ
ਕਰਤਾ।
ਥੋੜੀ ਜਿਹੀ ਨਿਕਾਸ ਮਿਲ ਗਈ ਆ।
ਕੁਛ ਨਹੀਂ, ਤਾਂ ਕੱਲੀ ਸੜਕ ਹੀ ਕੀਤੀ ਆ
ਹਾਂ,
ਹੂੰ
ਬਈ
ਵੀ ਪਾਣੀ ਦਾ ਨਿਕਾਸ ਬਣਾਤਾ ਵੀ ਪਾਣੀ ਟੱਪੀ ਜਾਊਗਾ, ਪਰ ਸਮੱਸਿਆ ਸਮੱਸਿਆ ਵਾਲੀ ਇਹ ਹੈ ਨਾ, ਅੱਗੋਂ ਨਹੀਂ ਪਾਣੀ ਟੱਪ ਰਿਹਾ,
ਹੂੰ ਜਿਵੇਂ ਜਿਵੇਂ ਹਾਂ
ਪਰਮਾਨੈਂਟ ਸਮੱਸਿਆ ਨਹੀਂ ਸਾਨੂੰ ਮਿਲੀ,
ਪਿੱਛੋਂ ਪਿੱਛੋਂ ਵੀਰ ਜੀ ਪਾਣੀ ਬਾਹਲਾ ਹੈ।
ਜੀ।
ਆਰਜੀ ਮਿਲੀ ਆ।
ਹੂੰ
ਤੇ ਅੱਗੋਂ ਟੱਪਦਾ ਨਹੀਂ।
ਗੁੜੀ ਦਾ ਦੱਸਿਆ, ਸੂਰਿਆ ਦਾ ਪਾਣੀ, ਖਿੜਕੀਆਂ ਦਾ ਪਾਣੀ, ਸਾਰੇ ਇੱਧਰ ਸਾਰੇ ਇੱਧਰ ਪਾਣੀ ਇਕੱਠਾ ਹੋਈ ਤਾਂ ਆਉਂਦਾ, ਸਾਰੇ ਏਰੀਏ ਨੂੰ ਲਈ ਆਉਂਦਾ।
ਹੂੰ ਅੱਛਾ, ਕਣਕਾਂ ਵੇਲੇ ਵੀ ਤੁਹਾਡੇ ਇੱਧਰ ਪਾਸੇ ਹੋਈ ਸੀ ਗੜੇਮਾਰੀ?
ਨਹੀਂ, ਕਣਕਾਂ ਨਹੀਂ ਹੋਈ।
ਹਾਂ, ਤੁਹਾਡੇ ਐਤਕੀ ਬਚਾਅ ਸੀ, ਪਰ ਆਹ ਥੋੜਾ ਨਸ਼ਟ ਹੋ ਗਿਆ ਸਾਰਾ ਕੁਝ।
ਹਾਂ, ਸਾਰਾ ਕੁਝ ਨਸ਼ਟ ਹੋ ਗਿਆ।
ਜੇ ਬਈ ਅਸੀਂ ਆਹ ਸੜਕ ਨਾ ਵੜਦੇ, ਠੀਕ ਹੈ, ਉੱਥੇ ਆਇਆ ਆਹ ਆਹ ਵੇਖ ਲੈ ਘਰ ਨਾਲ ਆ ਇਹਨਾਂ ਦਾ ਘਰ ਆ, ਜੱਗੂਗਾ ਮੇਰਾ ਭਰਾ, ਠੀਕ ਆ, ਮੇਰੇ ਚਾਚੇ ਦਾ ਮੁੰਡਾ।
ਹੂੰ
ਜੇ ਅਸੀਂ ਆਹ ਸੜਕ ਨਾ ਵੜਦੇ, ਆਹ ਬਾਬੇ ਦਾ ਘਰ ਆ, ਉਹ ਰਾਜੇ ਦਾ ਘਰ ਆ, ਠੀਕ ਆ, ਅਸੀਂ ਜਾਣ ਕੇ ਨਹੀਂ ਵੱਢੀ, ਠੀਕ ਆ, ਵੀ ਜਿੰਨਾ ਪਾਣੀ ਪਿੱਛੋਂ ਆ ਰਿਹਾ ਫੇਰ ਹੀ ਵੱਢੀ ਗਈ। ਅਸੀਂ ਕੋਈ ਇਹਨਾਂ ਨਾਲ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਠੀਕ ਆ। ਇਹ ਬੰਦ ਕਰ ਦੇਣਾ, ਪਿੱਛੋਂ ਪਾਣੀ ਆਉਂਦਾ ਬੰਦ ਕਰ ਦੇਣਾ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਬਿਲਕੁਲ।
ਜੇ ਇਹ ਬੰਦ ਹੋ ਗਿਆ ਬਾਈ, ਪਿੱਛੋਂ ਅਸੀਂ ਡੁੱਬਾਂਗੇ।
ਹੂੰ
ਇਹ ਬਈ ਗੱਲ ਸੁਣ,
ਸਾਡੇ ਘਰ ਦੇ ਪਿੱਛੇ ਜਾ ਕੇ ਵੇਖ ਲਿਆ, ਇੱਧਰ ਕਿਸੇ ਦਾ ਘਰ ਨਹੀਂ ਬੈਠਾ, ਸਾਡਾ
ਉਹ ਦਵਾਈ ਆਉਂਦਾ ਆਪਾਂ ਨੂੰ
ਇਹ ਨਾ
ਘਰ ਬੈਠਾ ਕੱਲਿਆਂ ਦਾ, ਕਿਸੇ ਦਾ ਘਰ ਨਹੀਂ ਬੈਠਾ ਪਿੱਛੇ ਵੇਖ ਲਿਆ। ਤਾਂ ਹੀ ਮੈਂ ਤੈਨੂੰ ਫੋਨ ਲਾਇਆ।
ਅੱਛਾ, ਘਰ ਵਹਿਣ ਲੱਗ ਗਿਆ।
ਹਾਂ, ਸਾਰਾ ਬਹਿ ਗਿਆ ਬਈ, ਕਿਸੇ ਦਾ ਨਹੀਂ ਹੋਰ ਬੈਠਾ, ਤਾਂ ਹੀ ਮੈਂ ਅੱਕ ਕੇ ਤੈਨੂੰ ਫੋਨ ਲਾਇਆ, ਕੋਈ ਨਹੀਂ ਸੁਣਦਾ ਕੋਈ ਵੀ
ਬਹਿਣ ਲੱਗੇ ਵੀ ਗਰੀਬ ਬੰਦੇ ਆ। ਇੱਕ
ਜੀ
ਬਈ ਇੱਥੇ।
ਇੱਕ ਮਿੰਟ ਮੇਰੀ ਗੱਲ, ਇਹ ਨਾ ਦੋ ਹਜ਼ਾਰ ਚਾਰ ਦੇ ਵਿੱਚ ਪਾਣੀ ਆਇਆ ਇੱਥੇ, ਫਿਰ ਨੌ ਚ ਆਇਆ,
ਬਾਈ, ਜੀ ਬਾਈ।
ਉਹ ਸਤਾਸੀ ਤੋਂ ਪਾਣੀ ਤਾਂ ਪਚਾਸੀ ਤੋਂ
ਫਿਰ ਸਤਾਸੀ ਤੋਂ ਪਹਿਲਾਂ ਆਇਆ, ਉਹਦਾ ਮੈਂ ਜੰਮਿਆ ਨਹੀਂ ਸੀ ਨਾ ਜਦੋਂ ਜਿਹੜਾ ਮੈਂ ਚੀਜ਼ਾਂ ਵੇਖੀਆਂ।
ਜੀ।
ਫਿਰ ਤੇਰਾਂ ਦੇ ਵਿੱਚ ਪਾਣੀ ਆਇਆ, ਤੇਰਾਂ ਚੌਦਾਂ ਆਇਆ, ਫਿਰ ਅਠਾਰਾਂ ਉੱਨੀ ਚ ਪਾਣੀ ਆਇਆ, ਹੁਣ ਹੁਣ ਆਹ ਪਾਣੀ ਆਇਆ।
ਪਚਾਸੀ ਤੋਂ ਪਚਾਸੀ ਤੋਂ ਆਉਣ ਲੱਗੇ।
ਹੂੰ
ਇਹ ਸਾਰਿਆਂ ਨੂੰ ਪਤਾ ਹੀ ਪਾਣੀ ਦਾ ਵਹਾਅ ਇੱਥੋਂ ਦੀ ਹੈਗਾ।
ਹੂੰ
ਇਹ ਸਰਕਾਰਾਂ ਜਾਂ ਕੁਝ ਵੀ ਆ, ਜਿੰਨੇ ਵੀ ਕੌਣੀ ਦੀ ਲੀਡਰਸ਼ਿਪ ਆ, ਉਹ ਇਹਨੂੰ ਅਣਦੇਖਿਆ ਕਰਦੀ ਆ।
ਜੀ ਹਾਂ
ਨੁਕਸਾਨ ਕਿੰਨਾ ਹੁੰਦਾ? ਜਿੰਨੇ ਆ ਬੰਦੇ ਖੜੇ ਆ, ਆ ਜਿੰਨੇ ਦੇ ਇੱਥੇ ਪੈਲੀਆਂ ਹੈਗੀਆਂ, ਘਰ ਹੈਗਾ, ਨੁਕਸਾਨ ਇਹ ਬੰਦੇ ਦਾ ਹੁੰਦਾ।
ਹੂੰ ਹੂੰ ਤੁਹਾਡੇ ਕੋਲ ਕਿੰਨੀ ਜ਼ਮੀਨ ਆ ਬਾਈ?
ਪਾਣੀ ਹੌਲੀ
ਤੁਹਾਡੇ ਕੋਲ ਕਿੰਨੀ?
ਮੇਰੇ ਕੋਲ ਢਾਈ ਕਿੱਲੇ ਜ਼ਮੀਨ ਆ ਜੀ।
ਨਿਕਲਦਾ ਪਿਆ, ਪਾਣੀ ਛੱਡ ਦੇ ਇੱਥੋਂ ਬਈ।
ਢਾਈ ਕਿੱਲੇ ਜ਼ਮੀਨ ਆ।
ਹਾਂਜੀ,
ਤੁਹਾਡੇ ਕੋਲ ਕਿੰਨੀ ਜ਼ਮੀਨ ਆ ਬਾਈ?
ਦੋ ਕਿੱਲੇ ਬਈ, ਡੇਢ ਕਿੱਲਾ
ਦੋ ਕਿੱਲੇ। ਤੁਹਾਡੇ ਕੋਲੇ ਕਿੰਨੀ ਜ਼ਮੀਨ ਆ ਜੀ?
ਮੇਰੇ ਕੋਲ ਅੱਠ ਕਿੱਲੇ ਆ।
ਅੱਠ ਕਿੱਲੇ। ਤੁਹਾਡੇ ਕੋਲ ਜੀ?
ਇਹ ਬੇਟਾ ਹੀ ਹੈ ਮੇਰਾ ਜੀ।
ਤੁਹਾਡਾ ਤੁਹਾਡੇ ਕੋਲ ਕਿੰਨੀ ਹੈ ਜੀ?
ਸਾਢੇ ਚਾਰ ਕਿੱਲੇ।
ਸਾਢੇ ਚਾਰ ਕਿੱਲੇ। ਮਤਲਬ ਦੋ ਚਾਰ ਪੰਜ ਇੰਨੇ ਕਿੱਲੇ ਵਾਲੇ ਆ ਸਾਰੇ ਇੱਥੇ ਕਿਸਾਨ ਜਿਹੜੇ।
ਸਾਰੇ ਬਈ।
ਹਾਂ
ਨੁਕਸਾਨ ਸਾਰਾ ਇਹ ਇਸ ਏਰੀਏ ਦਾ ਹੁੰਦਾ ਇਕੱਲਾ ਬਸ, ਜਿੰਨਾ
ਹਾਂਜੀ ਜੀ,
ਹਾਂ
ਵੀ ਹੁੰਦਾ।
ਜ਼ਿਆਦਾ ਆ ਪਾਸੇ ਦਾ
ਤੁਹਾਡੇ
ਠੀਕ ਹੈ, ਸਾਰਾ ਪਾਣੀ
ਹੁੰਦਾ।
ਕੋਲੇ ਬਾਪੂ ਜੀ ਕਿੰਨੇ ਕਿੱਲੇ ਆ?
ਦੋ ਕਿੱਲੇ ਆ ਜੀ, ਦੋ ਕਿੱਲੇ ਜੀ
ਦੋ ਕਿੱਲੇ ਆ। ਮਤਲਬ ਦੋ ਦੋ ਕਿੱਲਿਆਂ ਵਿੱਚੋਂ ਐ ਹੁੰਦਾ ਵੀ ਆਪਾਂ ਨੂੰ ਕੋਈ ਬਣੂ ਬਚੂ ਬਾਅਦ ਦੀ ਗੱਲ, ਉਹਦਾ ਬਾਅਦ ਇਹ ਤਾਂ ਪ- ਸਾਹਮਣੇ ਪਤਾ ਲੱਗ ਗਿਆ ਕਿ ਉਹ ਪੱਲੇ ਨਹੀਂ ਪੈਣਾ ਕੁਝ ਹੁਣ।
ਬਣੂਗਾ। ਹਾਂ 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 ਹਾਂ, ਪਤਾ ਲੱਗ ਗਿਆ, ਨਹੀਂ ਪੈਂਦਾ ਜੀ ਪੱਲੇ। ਸਾਡੇ ਤਾਂ ਘਰਾਂ ਦਾ ਖਤਰਾ ਇਸ ਤਰ੍ਹਾਂ ਦਾ ਵੀ ਸਾਡੇ ਘਰ ਵੱਜਣ ਇੰਨਾ ਹੀ ਬਹੁਤ ਆ ਜੀ।
ਇਹਦਾ ਖਰਚਾ ਕਰ ਚੁੱਕੇ ਨਾ ਪਹਿਲਾਂ ਸਾਰੇ।
ਸਾਨੂੰ ਝੋਨੇ ਦਾ ਕੋਈ ਖਤਰਾ ਨਹੀਂ ਬਈ,
ਹੂੰ ਹੂੰ
ਚੱਲ ਝੋਨਾ ਤਾਂ ਫੇਰ ਹੋ ਜੂ, ਹੋਰ ਹੋ ਜੂ।
ਸਾਨੂੰ ਇੰਨਾ ਹੀ ਖਤਰਾ ਵੀ ਸਾਡੇ ਘਰ ਬਚ ਜਾਣ।
ਜਿਹੜੇ ਸਾਰੇ ਮਤਲਬ ਹਾਂ
ਲਿਮਟਾਂ ਚੱਕ ਚੱਕ ਘਰ ਬਣਾਏ ਆ ਬਾਈ ਯਾਰ, ਜੇ ਉਹੀ ਢਹਿ ਗਏ ਫਿਰ ਅਸੀਂ ਝੋਨੇ ਕਰਨੇ ਵੀ ਕੀ ਆ?
ਹਾਂ
ਪਸ਼ੂਆਂ ਥੱਲੇ ਸਾਡੇ ਪਾਣੀ ਫਿਰਦਾ ਜੀ।
ਠੀਕ ਆ, ਉਹ ਘਰ ਦੇ ਮਗਰ ਜਾ ਕੇ ਤੁਸੀਂ ਕਵਰੇਜ ਕਰਕੇ ਆਓ ਪਲੀਜ਼।
ਹੋਰ ਬਈ, ਹੋਰ ਕਿਸੇ ਦਾ ਘਰ, ਹੋਰ ਕਿਸੇ ਦਾ ਘਰ ਨਹੀਂ ਬੈਠਾ, ਪਾਣੀ ਉਹ ਵਧੀ ਜਾਂਦਾ, ਹੌਲੀ ਬਹਿਣ ਲੱਗ ਜਾਣਗੇ ਸਾਰੇ ਘਰ।
ਕੋਸ਼ਿਸ਼ ਕਰਦੇ ਆ ਬਿਲਕੁਲ। ਹੂੰ ਮਤਲਬ ਸਾਰਾ ਪਿੰਡ ਡੁੱਬਣ ਵਾਲਾ ਹੋਇਆ ਪਿਆ ਤੁਹਾਡਾ ਹੁਣ ਇੱਧਰ।
ਸਾਡੀ ਤੂੜੀ ਵੀ ਉੱਥੇ ਹੀ ਆ, ਸਾਡੀ ਤੂੜੀ ਵੀ, ਹਾਂ ਸਾਡੀ ਸਾਡੀ ਤੂੜੀ ਵੀ ਭਿੱਜ ਗਈ,
ਹਾਂ ਹਾਂ, ਸਾਰਾ ਜਿਹੜਾ ਵੀ
ਜੇ ਬਾਈ ਜੇ ਮੀਂਹ ਨਾ ਨਾ ਹਟਿਆ
ਪੱਠੇ ਵੀ ਗਏ, ਸਾਰਾ ਕੁਝ ਗਿਆ, ਤੂੜੀ ਸਾਡੀ ਬਾਹਰ ਸੀ।
ਹੂੰ
ਤੇ ਘਰ ਤਬਾਹ ਸਾਡੇ, ਗੱਲ ਮੁੱਕੀ ਬਸ,
ਹਾਂ ਠੀਕ ਆ ਨਾ,
ਯਾਰ ਜਿਹੜਾ ਬੰਦਾ ਵੀ ਇੱਥੋਂ
ਗੱਲਾਂ ਬਾਹਲੀਆਂ ਲੋੜ ਹੀ ਨਹੀਂ।
ਮੀਂਹ ਫੇਰ
ਦੀ ਟੱਪਦਾ,
ਜੇ ਹਾਂ ਜੇ ਮੀਂਹ ਨਾ ਹਟਿਆ ਸਾਡੇ ਘਰ ਤਬਾਹੀ ਹੈ,
ਚੜਿਆ ਹੁੰਦਾ ਹੁਣ ਹਾਲਾਤ।
ਬਸ
ਹੂੰ ਬਿਲਕੁਲ।
ਗੱਲ ਮੁੱਕੀ, ਐਂਡ ਕਹਿੰਦੀ ਹੈ।
ਕੋਈ ਬੰਦਾ ਜੀ ਇੱਥੋਂ ਦੀ ਟੱਪਦਾ, ਸਾਰੇ ਬੰਦੇ ਇਹ ਇਹਦੇ ਵੀ ਇਕੱਲੀ ਕੌਣੀ 'ਚ ਇੰਨਾ ਪਾਣੀ ਆਇਆ ਖੜਾ।
ਹਾਂ,
ਹਾਂ
ਹੂੰ
ਜੇ ਕੌਣੀ 'ਚ ਇੰਨੇ ਪਿੰਡਾਂ ਦਾ ਪਾਣੀ ਇੱਥੇ ਆਉਂਦਾ, ਇੱਥੇ ਡੁੰਮ ਲੱਗਦਾ ਆ ਕੇ ਜੀ।
ਜੀ।
ਸਾਡੇ ਲੀਡਰ ਚੰਗੇ ਆ ਇੱਥੋਂ ਦੇ ਬਈ।
ਹਾਂ, ਇੱਥੋਂ ਸਾਰਾ ਪਾਣੀ
ਕਿੰਨਾ ਅੰਦਾਜ਼ਾ ਬਾਪੂ ਜੀ, ਕਿੰਨੇ ਕਿੱਲਿਆਂ 'ਚ ਪਾਣੀ ਫਿਰਦਾ ਹੁਣ ਇੱਥੇ ਇਸ ਵੇਲੇ?
ਪੰਦਰਾਂ ਸੌ
ਇੱਥੇ ਪੰਦਰਾਂ ਸੌ ਤੋਂ ਉੱਤੇ ਹੋਊਗਾ ਜੀ, ਪੰਦਰਾਂ ਸੌ ਪਲੱਸ।
ਪੰਦਰਾਂ ਸੌ ਪਲੱਸ ਹੀ ਹੋਊ ਵੀਰੇ, ਪੰਦਰਾਂ ਸੌ ਦੋ ਹਜ਼ਾਰ ਏਕੜ ਚ ਹੋਊਗਾ ਪਾਣੀ ਇੱਥੇ।
ਕੈਮਰਾ ਬਾਈ ਉਧਰ
ਪੰਦਰਾਂ ਦੋ ਹਜ਼ਾਰ ਏਕੜ ਡੁੱਬ
ਹਾਂਜੀ ਹਾਂਜੀ।
ਬਈ ਹੋਰ ਪਿੰਡ ਦਾ ਪਾਣੀ ਬੰਦ ਹੋ ਜੇ ਇੰਨਾ ਬਹੁਤ, ਹੋਰ ਪਿੰਡ ਦਾ ਜ਼ਿਆਦਾ ਪਾਣੀ ਆਈ ਜਾਂਦਾ, ਕੌਣੀ ਦਾ ਪਾ- ਪਾਣੀ ਤਾਂ ਘੱਟ ਹੀ ਆ, ਹੋਰ ਪਿੰਡ ਦਾ ਪਾਣੀ ਜ਼ਿਆਦਾ ਆਉਂਦਾ।
ਚੁੱਕਿਆ। ਹਾਂ ਜੀ, ਮਤਲਬ ਤ- ਪਾਣੀ ਕਿਸੇ ਹੋਰ ਪਿੰਡ ਦਾ ਨੁਕਸਾਨ ਤੁਹਾਡਾ ਹੋਈ ਜਾਂਦਾ।
ਹਾਂ ਸਾਡਾ ਹੋਈ ਜਾਂਦਾ ਬਾਈ ਜੀ।
ਹੁਣ ਪਿੰਡ ਦੇ ਪਰਲੇ ਪਾਸੇ ਪਾਣੀ ਹੈ ਨਹੀਂ ਜੀ,
ਸਾਰੇ ਪਿੰਡਾਂ ਦਾ ਪਾਣੀ ਇੱਧਰ ਨੂੰ ਹੈ ਬਾਈ।
ਹਾਂ ਹੂੰ
ਪਿੰਡ ਦਾ ਪਰਲਾ ਪਾਸਾ ਜਮਾਂ ਖਾਲੀ ਹੈ, ਪਰਲੇ ਪਾਸੇ ਖੇਤ ਵੀ ਖਾਲੀ ਹੈ।
ਜੀ।
ਇਹ ਐਸੇ ਕਰਕੇ ਇੱਥੇ ਨਿਮਾਣ ਆ ਪਾਣੀ ਦੀ, ਇੱਥੇ ਆ ਕੇ ਸਾਰਾ ਡੁੰਮ ਲੱਗਦਾ।
ਇਹ ਜਿਵੇਂ ਚਾਰ ਦਿਨ ਹੋ ਗਏ, ਕਿ ਕਦੋਂ ਆਉਣ ਲੱਗਾ ਪਾਣੀ ਇੱਥੇ?
ਆ ਦੋ ਤਿੰਨ ਦਿਨ
ਉਹ ਹੁਣ ਤਾਂ ਜੀ ਚਾਰ ਦਿਨ ਹੋ ਗਏ, ਪੰਜ ਦਿਨਾਂ ਜਾਂ।
ਚਾਰ ਦਿਨ ਹੋ ਗਏ। ਕੋਈ ਲੀਡਰ ਆਇਆ ਚਾਰਾਂ ਦਿਨਾਂ ਵਿੱਚ?
ਹਾਂਜੀ, ਨਾ ਜੀ ਕੋਈ ਲੀਡਰ ਨਹੀਂ ਆਇਆ ਜੀ।
ਗਲਤੀਆਂ ਸਾਡੀਆਂ ਵੀ ਹੈਗੀਆਂ ਬਈ, ਉਦੋਂ ਅਸੀਂ ਭੁੱਲ ਜਾਂਦੇ ਆ, ਹੁਣ ਹੁਣ ਹੀ ਯਾਦ ਆ, ਫਿਰ ਅਸੀਂ ਭੁੱਲ ਜਾਣਾ, ਫਿਰ ਲੀਡਰਾਂ ਦੇ ਪਿੱਛੇ ਅਸੀਂ।
ਹਾਂ ਹੂੰ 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 ਨਾ ਨੇੜੇ ਆ ਕੇ ਭੁੱਲ ਜਾਂਦੇ ਜਾਂਦੇ ਫਿਰ ਲੋਕ।
ਆਹ ਕੰਮ ਆ, ਸਾਡੀਆਂ ਆਪਦੀਆਂ ਵੀ ਗਲਤੀਆਂ ਬਈ। ਹਾਂ ਤੇ ਕਿਤੇ ਵੋਟਾਂ ਹੋਣ ਉਦੋਂ ਦਾਰੂ ਦੀ ਬੋਤਲ ਲੈ ਕੇ ਬਸ ਪੈਗ ਲਾ ਕੇ ਘਰੇ, ਆਹ ਕੰਮ ਆ ਬਈ।
ਹੂੰ ਬਿਲਕੁਲ ਜੀ। ਤਾਂ ਹੋਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ। ਤੁਹਾਡੀ ਜ਼ਮੀਨ ਵੀ ਹੈਗੀ ਹੈ ਜੀ ਬਾਪੂ ਜੀ ਇੱਥੇ ਨੇੜੇ?
ਆਇਆ ਜੱਗੂ।
ਤੁਹਾਡੀ ਜ਼ਮੀਨ ਹੈਗੀ ਹੈ ਜੀ?
ਸਾਡੇ ਡੁੱਬੇ ਪਏ, ਸਾਡੇ ਝੋਨਾ ਡੁੱਬੇ ਪਏ ਇੱਧਰ।
ਕਿੰਨੇ ਕਿੱਲੇ ਆ ਤੁਹਾਡੇ ਉੱਥੇ?
ਸਾਡੇ ਤਾਂ ਦੋ ਕਿੱਲੇ ਅੱਗੇ, ਦਸ ਕਿੱਲੇ ਅੱਠ ਅੱਗੇ ਉੱਧਰ ਡੁੱਬੇ। ਹਾਂ, ਉਹ ਡੁੱਬੇ।
ਠੀਕ ਹੈ, ਉਹ ਪਾਣੀ ਉੱਥੇ ਆਇਆ ਹੋਇਆ।
ਹਾਂਜੀ ਹਾਂਜੀ, ਉੱਥੇ ਪਾਣੀ ਖੜਾ ਸਾਨੂੰ।
ਇਹ ਮਤਲਬ ਗਈ ਫਸਲ ਪਹਿਲਾਂ ਹੀ ਹੈ, ਤਾਂ ਹਾਲੇ ਤਾਂ ਸ਼ੁਰੂਆਤ ਸੀਗੀ ਮਤਲਬ, ਹੁਣ ਦੁਬਾਰੇ ਲਾਉਣਾ ਪੈਣਾ ਝੋਨਾ।
ਹਾਂ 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 ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂਜੀ, ਦੁਬਾਰਾ ਲਾਉਣਾ ਪੈਣਾ ਜੀ।
ਹੂੰ ਬਿਲਕੁਲ। ਉੱਥੇ ਹੁਣ ਆਉਣਾ ਬਾਈ, ਆਉਣਾ ਮੈਂ ਇੱਕ ਮਿੰਟ, ਕੋਈ ਗੱਲ ਨਹੀਂ। ਤਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ ਜੀ। ਹਾਂ ਅੰਕਲ ਜੀ, ਜਿਹੜਾ ਹੁਣ ਮਤਲਬ ਝੋਨਾ ਇਹ ਦੁਬਾਰੇ ਲਾਉਣਾ ਪਊਗਾ ਤੁਹਾਨੂੰ ਸਾਰਾ ਹੁਣ?
ਹਾਂਜੀ ਹਾਂ, ਦਮਾਰੇ ਜੀ, ਦਮਾਰੇ
ਹਾਂ, ਕਿੰਨਾ ਖਰਚਾ ਵਧੂਗਾ ਹੁਣ?
ਘੱਟ ਤੋਂ ਘੱਟ ਦਸ ਹਜ਼ਾਰ ਰੁਪਇਆ ਕਿੱਲਾ ਜੀ, ਦਸ ਹਜ਼ਾਰ ਹੁਣ ਲੱਗੂਗਾ ਜੀ।
ਦਸ ਹਜ਼ਾਰ ਰੁਪਏ ਕਿੱਲਾ। ਹੂੰ
ਤੇ ਵੀਹ ਹਜ਼ਾਰ ਦਾ ਕਮ ਸੇ ਕਮ ਇਹ ਜਿਹੜਾ ਪਹਿਲਾਂ ਲਾਇਆ, ਜੇ ਹੁਣ ਲਾਵਾਂਗੇ ਉਹ ਵੈਸੇ ਘੱਟ ਹੋਊਗਾ ਵੀ ਕਮ
ਜੀ।
ਹੁਣ ਤਾਂ ਸਾਡੇ ਕੋਲੇ
ਸੇ ਕਮ ਪੰਜਾਹ ਹਜ਼ਾਰ ਰੁਪਈਆ। ਇਹ ਤਾਂ ਹੁਣ ਜਿਵੇਂ ਆਂਹਦੇ ਹੁੰਦੇ ਨਹੀਂ, ਰੋਂਦੀ ਦੇ ਸਿਰ ਤੇ ਹੱਥ ਧਰਨਾ ਜੀ।
ਹਾਂ, ਪੰਜਾਹ ਹਜ਼ਾਰ ਖਰਚਾ ਪੈ ਗਿਆ, ਹਜੇ ਬਣਨਾ ਪਤਾ ਨਹੀਂ ਕੀ ਆਊਗਾ।
ਬਾਕੀ ਪਨੀਰੀ ਵੀ ਹੈ ਨਹੀਂ, ਪਨੀਰੀ ਹੈ ਨਹੀਂ, ਪਨੀਰੀ ਹੈ ਨਹੀਂ ਜੀ।
ਹਾਂ, ਬੰਨ੍ਹਣਾ ਪਤਾ ਨਹੀਂ ਕੀ ਹੈ ਜੀ, ਹਜੇ ਪਨੀਰੀ ਹੈ ਨਹੀਂ।
ਪਨੀਰੀ ਦੀ ਪਹਿਲਾਂ ਪਨੀਰੀ ਦਾ ਮੁਸ਼ਕਲ ਆ,
ਹਾਂ।
ਪਨੀਰੀ ਹੁਣ ਜੇ ਤੂੰ ਪੁੱਛਦੀ ਜੀ, ਉਹ ਦੋ ਹਜ਼ਾਰ ਰੁਪਇਆ ਮਰਲਾ ਮੰਗਦਾ ਤੇ ਤਿੰਨ ਮਰਲੇ ਕਿੱਲੇ 'ਚ ਪੈ ਜਾਂਦੇ ਆ, ਛੇ ਹਜ਼ਾਰ ਤਾਂ ਉਹ ਹੋ ਗਿਆ, ਲਵਾਈ ਹੋ ਗਈ।
ਅੱਛਾ ਜੀ।
ਛੇ ਹਜ਼ਾਰ ਲਵਾਈ ਵਾਲਾ ਮੰਗਦਾ ਜੀ।
ਹੂੰ
ਤੇ ਬਾਕੀ ਜਿਹੜੀ ਹੁਣ ਕਿਸਮ ਲਾ ਰਹੇ ਆ, ਉਹ ਜਿਹੜੀ ਪਹਿਲੀ ਕਿਸਮ ਲਾਈ ਹੈ ਉਸ ਨਾਲੋਂ ਕਮ ਸੇ ਕਮ ਉਹ ਅੱਠ ਸੱਤ ਸੌ ਰੁਪਈਆ ਮੰਦੀ ਵਿਕੇਗੀ ਤੇ ਕਮ ਸੇ ਕਮ ਦਸ ਮਣ ਉਹ ਘੱਟ ਨਿਕਲੂਗੀ।
ਹੂੰ ਨਹੀਂ, ਇਹਨੂੰ ਤੁਸੀਂ ਹੁਣ ਕੁਦਰਤ ਦਾ ਮੰਨਦੇ ਹੋ ਕਿ ਸਰਕਾਰ ਦੀ ਨਲਾਇਕੀ ਮੰਨਦੇ ਹੋ?
ਸਰਕਾਰ ਦੀ ਨਲਾਇਕੀ ਜੀ,
ਨਹੀਂ ਹੈ, ਸਾਰੇ ਕੰਮ ਸਰਕਾਰ ਦੀ ਨਿਕਲੀ ਆ, ਸਾਰੇ
ਇਹ ਨਲਾਇਕੀ ਹੈ।
ਹਾਂ, ਪ੍ਰਸ਼ਾਸਨ ਦੀ ਨਲਾਇਕੀ।
ਕੰਮ ਹੀ ਆ,
ਹਾਂ, ਹਾਂਜੀ।
ਸਾਰੇ ਕੰਮ ਹੀ ਆ ਬਾਈ ਇਹ।
ਹਾਂ
ਜੇ ਸਾਡੇ ਪਾਈਪਲਾਈਨ ਹੁੰਦੀ ਸਾਡਾ ਕਿਉਂ ਇੰਨਾ ਨੁਕਸਾਨ ਹੁੰਦਾ?
ਹਾਂ,
ਜੀ।
ਪਾਈਪਲਾਈਨ ਬਹੁਤ ਵਾਰੀ ਇੱਥੋਂ ਦੀ ਸਰਵੇ ਕਰ ਗਿਆ, ਸਾਰਾ ਕੁਝ ਕਰ ਗਿਆ, ਕਿਸੇ ਨੇ ਕੋਈ ਕਿਸੇ ਦੀ ਗੱਲ ਨਹੀਂ ਸੁਣੀ।
ਹੂੰ ਫਿਰ ਕਾਰਨ ਕੀ, ਕਿਉਂ ਨਹੀਂ ਪਾਉਂਦੇ ਬਾਅਦ ਦੇ ਵਿੱਚ?
ਇਹ ਕੀ ਪਤਾ ਜੀ ਹੁਣ ਲੀਡਰਾਂ ਦੇ ਸਿਰ ਤੇ ਹੈ।
ਇਹ ਤਾਂ ਪਹਿਲਾਂ ਤਾਂ ਜੀ ਮਨਪ੍ਰੀਤ ਕਹਿੰਦਾ ਸੀ ਅਸੀਂ ਪਾ ਦੇਣੀ ਹੈ, ਫਿਰ ਉਹ ਤੋਂ ਬਾਅਦ ਸੰਤ ਬਰਾੜ ਕਹਿੰਦਾ ਸੀ ਅਸੀਂ ਪਾ ਦੇਣੀ ਹੈ, ਫਿਰ ਉਹ ਤੋਂ ਬਾਅਦ ਇਹ ਆਪਣਾ ਡਿੰਪੀ ਹਰੀ ਸੀਗੇ, ਸਰਕਾਰ ਅਕਾਲੀਆਂ ਦੀ ਸੀ, ਅਸੀਂ ਪਾ ਦੇਣੀ ਹੈ।
ਹੂੰ
ਹੁਣ ਡਿੰਪੀ ਫਿਰ ਸੱਚ ਫਿਰ ਨਰਿੰਦਰ ਚੇਅਰਮੈਨ ਸੀਗੇ ਆਪਣੇ ਪਿੰਡ ਦੇ, ਰਾਜਾ ਸੀ, ਉਹ ਕਹਿੰਦੇ ਜੀ ਬਣੀ ਪਈ ਹੈ, ਨਕਸ਼ਾ ਬਣਿਆ ਪਿਆ, ਪਾ ਦੇਣੀ ਹੈ।
ਜੀ ਜੀ। ਹਾਂ
ਹੁਣ ਡਿੰਪੀ ਢਿੱਲੋਂ ਇਲੈਕਸ਼ਨ ਵੇਲੇ ਹੱਥ 'ਚ ਲਿਸਟ ਲਈ ਫਿਰਦਾ ਸੀ ਜੀ ਐਡੀ, ਬਸ ਜੀ ਇਹ ਤਾਂ ਹੋਇਆ ਪਿਆ, ਚੋਣ ਜਾਬਤਾ ਲੱਗਿਆ, ਬਸ ਇਹ ਤੋਂ ਬਾਅਦ ਪੈ ਜਾਣੀ ਹੈ।
ਹਾਂ ਹਾਂ ਤੇ ਹੁਣ ਲਿਸਟ ਦੇਖਣ ਆਏ ਆ ਵੀ ਕਿਹਦੇ ਕਿਹਦਾ ਨੁਕਸਾਨ ਹੋ ਗਿਆ?
ਇਹ ਦੇਖ ਲਓ ਜੀ, ਨਾ ਕੋਈ ਨਹੀਂ ਦੇਖਣ ਆਇਆ ਜੀ,
ਕੋਈ ਨਹੀਂ ਹੈ,
ਹੂੰ ਜਿਵੇਂ ਚੁਣਿਆ ਸੀਗਾ, ਜ- ਜਿਮਣੀ ਚੋਣ ਸੀਗੀ, ਦੁਬਾਰੇ ਜਿਤਾਇਆ, ਮਤਲਬ ਹੋਰ ਸਰ- ਅ, ਉਹਦਾ ਬੰਦਾ ਪਹਿਲਾਂ ਕਾਂਗਰਸੀ, ਹੁਣ ਤੁਸੀਂ ਆਮ ਆਦਮੀ ਜਿਤਾਇਆ ਇੱਥੋਂ ਆਪਣੇ ਐਮਐਲਏ।
ਕੋਈ ਆਪ ਨੂੰ ਅੰਗਰੇਜ਼ ਨਹੀਂ, ਕੋਈ ਨਹੀਂ ਦੇਖਣ ਆਇਆ। ਹਾਂਜੀ ਹਾਂ, ਜਤਾਇਆ ਜਤਾਇਆ ਜੀ।
ਹਾਂ
ਕਿਸੇ ਨੇ ਆ ਕੇ ਉਹ ਵੀ ਨਹੀਂ ਪੁੱਛਿਆ ਵੀ ਕਿੱਥੇ ਤੁਹਾਡੇ।
ਹਾਂ, ਉਹਦੇ ਨਾਲ ਜਿਹੜੇ ਫਿਰਦੇ ਸੀਗੇ ਡਿੰਪੀ ਢਿੱਲੋਂ ਦੇ, ਉਹ ਵੀ ਕਹਿੰਦੇ ਸੀ ਜੀ ਆਹ ਦੇਖੋ ਨਕਸ਼ਾ, ਬਸ ਹੁਣ ਚੋਣ ਜਾਬਤਾ ਲੱਗਿਆ ਜੀ, ਕਿਰਾਂ ਵੋਟ ਪਾ ਦਿਓ, ਉਦੋਂ ਬਾਅਦ ਇਹ ਕੰਮ ਸਾਡਾ।
ਹਾਂ ਹੂੰ ਹੂੰ
ਸਰਕਾਰ ਨੂੰ ਪ- ਅੱਗ ਦਾ ਪਤਾ ਲੱਗ ਜਾਂਦਾ, ਪਾਣੀ ਦਾ ਨਹੀਂ ਪਤਾ ਲੱਗਦਾ ਬਈ।
ਤੇ ਹੁਣ ਦੇਖ ਲਓ ਜੀ ਕੰਮ ਸਾਡਾ,
ਸਾਨੂੰ ਜੀ ਇਉਂ ਵੀ
ਉਹਦਾ ਭੱਜੇ ਆਉਂਦੇ ਪਾਣੀ ਵਹਾਉਣ, ਹੁਣ ਪਾਣੀ ਕੱਢਣ ਨਹੀਂ ਆਉਂਦੇ ਬਈ।
ਸਾਨੂੰ ਕੋਈ ਅੰਗਰੇਜ਼ ਨਹੀਂ ਕਹਿਣ ਦਾ।
ਹਾਂ
ਇਉਂ ਵੀ ਨਹੀਂ ਪੁੱਛਿਆ ਆ ਕੇ ਵੀ ਡੁੱਬਿਆਂਗੇ ਬੱਚੇ ਐ।
ਉਹਦਾ ਪਾਣੀ ਵਹਾਉਣ ਆਉਂਦੇ ਆ, ਪਤਾ ਲੱਗ ਜਾਂਦਾ ਇੱਕ ਮਿੰਟ ਚ।
ਹਾਂ
ਹੁਣ ਇਹਨੂੰ ਪਾਣੀ ਦਾ ਨਹੀਂ ਪਤਾ ਲੱਗਦਾ, ਕੱਢੋ ਪਾਣੀ ਜਦੋਂ ਅੱਗ ਵਹਾ ਸਕਦੇ ਆਪਾਂ।
ਜੀ। ਜਿਵੇਂ ਹੁਣ ਕਿੱਲੇ ਦਾ ਲਗਭਗ ਪੰਜਾਹ ਪੰਜਾਹ ਹਜ਼ਾਰ ਰੁਪਏ ਖਰਚਾ ਪੈ ਜਾਣਾ ਤੁਹਾਨੂੰ।
ਪੈ ਜਾਣਾ ਪੈ ਜਾਣਾ ਜੀ।
ਆ ਜੂਗਾ ਬਈ ਆਰਾਮ ਨਾਲ, ਜਮਾਂ ਆਰਾਮ ਨਾਲ ਆ ਜੂਗਾ।
ਹੂੰ ਤੇ ਝੋਨਾ ਕਿੰਨਾ ਹੁੰਦਾ ਕਿੱਲੇ 'ਚੋਂ?
ਤੇ ਘਰਾਂ ਦਾ ਉਹ ਇਹਨੂੰ ਪੁੱਛ ਲਓ।
ਸੱਠ ਕੁ ਮਣ ਹੁੰਦਾ ਜੀ, ਪੰਜਾਹ ਮਣ ਸੱਠ ਮਣ।
ਸੱਠ ਕੁ ਮਣ ਹੁੰਦਾ।
ਹਾਂਜੀ,
ਹੂੰ
ਹੁਣ ਜਿਹੜੀ ਕੁਆਲਿਟੀ ਲਾਵਾਂਗੇ ਜੀ ਉਹ ਪੰਜਾਹ ਮਣ ਰਹੂਗੀ, ਇੱਕ ਉਹ ਪੰਜ ਸੱਤ ਸੌ ਰੁਪਇਆ ਮੰਦਾ ਵਿਕੂਗੀ,
ਵੀਹ ਵੀਹ ਕੁਆਂਟਲ ਵੀਹ ਕੁਆਂਟਲ ਦੇ ਆਸੇ ਪਾਸੇ ਹੁੰਦਾ, ਸਮਝ ਲਓ ਜਿਹੜਾ ਹੁਣ ਚਲਾਵਾਂਗੇ ਉਹ ਪੰਦਰਾਂ ਅਠਾਰਾਂ ਪੰਦਰਾਂ
ਜੀ।
ਉਹ ਪੰਦਰਾਂ ਅਠਾਰਾਂ ਕੁਇੰਟਲ ਰਹੂਗਾ,
ਸੋਲਾਂ ਤੇ ਰਹਿ ਜਾਣਾ ਬਸ ਜੀ।
ਹੂੰ
ਹਾਂਜੀ,
ਵਿਕੂਗਾ ਵੀ ਮੰਦਾ ਜੀ।
ਮਤਲਬ ਜਿੰਨੇ ਪੈਸੇ ਤੁਹਾਨੂੰ ਮਿਲਨੇ ਉਹਨਾਂ ਖਰਚਾ ਤੁਹਾਡਾ ਆ ਜਾਣਾ, ਉਦੋਂ ਵੱਧ ਆਏਗਾ ਖਰਚਾ, ਕਰਜ਼ਾ ਹੀ ਹੋ ਜਾਊਗਾ ਮਤਲਬ ਕੰਮ ਕਰਕੇ ਵੀ, ਮਿਹਨਤ ਕਰਕੇ।
ਖਰਚਾ ਉਦੋਂ ਬਾਹਲਾ ਆ ਜਾਏਗਾ ਜੀ, ਵੱਧ ਵੱਧ ਆ ਗਿਆ ਜੀ, ਵੱਧ। ਕਰਜ਼ਾਈ ਕਰਜ਼ਾਈ ਆ ਜੀ ਬਹੁਤ ਬਹੁਤ ਜ਼ਿਆਦਾ, ਪਹਿਲਾਂ ਹੀ ਕਰਜ਼ਾਈ ਆ, ਪਹਿਲਾਂ ਵੀ ਕਰਜ਼ਾਈ ਆ ਸਾਰੇ ਜੀ।
ਹੂੰ ਅੱਛਾ, ਪਹਿਲਾਂ ਵੀ ਕਰਜ਼ਾ ਹੋਊਗਾ ਪਹਿਲਾਂ। ਹੂੰ
ਪਹਿਲਾਂ ਵੀ ਆਫਤਾਂ ਕਿਹੜਾ ਪਹਿਲਾਂ ਨਹੀਂ ਆਈਆਂ, ਪਹਿਲਾਂ ਵੀ ਆਈਆਂ।
ਛੋਟੇ ਵੀਰ, ਦੋ ਢਾਈ ਕਿੱਲੇ ਵਾਲਾ ਬੰਦਾ ਕਦੇ ਸਰਦਾਰ ਹੋ ਸਕਦਾ?
ਜੀ ਜੀ। ਹੂੰ ਬਿਲਕੁਲ।
ਇਹ ਤਾਂ ਮੇਰਾ ਗੁੱਸਾ ਨਾ ਕਰੀਏ ਤਾਂ ਤੇਰਾ ਸਵਾਲ ਪੁੱਛਣਾ ਹੀ ਗਲਤ ਹੈ।
ਨਹੀਂ ਨਹੀਂ ਨਹੀਂ, ਬਿਲਕੁਲ ਜੀ। ਹੂੰ
ਹੁਣ ਅੱਜ ਕੱਲ੍ਹ ਸਕੂਲਾਂ ਦੇ ਖਰਚੇ ਕਿੰਨੇ, ਲਾਈਟ ਦੇ ਕਿੰਨੇ ਆ, ਮੋਬਾਇਲ ਦੇ ਕਿੰਨੇ, ਦੋ ਢਾਈ ਕਿੱਲਿਆਂ ਵਾਲਾ ਜ਼ਿਮੀਂਦਾਰ
ਜੀ ਜੀ। ਹੂੰ ਹੂੰ
ਪਾਣੀ ਤੇ
ਕਰੂਗਾ ਕੀ?
ਜਿਵੇਂ ਇੱਕ ਆਸ ਹੁੰਦੀ ਹੈ ਕਿ
ਮੁੱਲ ਆ ਜੀ ਸਾਰਾ।
ਅਸੀਂ ਤਾਂ
ਮਿਹਨਤ ਕਰਾਂਗੇ ਹਨਾ, ਕੁਝ ਬਣੂਗਾ, ਪਰ ਹੁਣ ਤੁਹਾਡੀ ਮਿਹਨਤ ਵੀ ਪਾਣੀ ਦੇ ਨਾਲ
ਮਿਹਨਤ ਦਾ ਖਸਮਾਂ ਦਾ ਸਿਰ ਖਾ ਜੇ, ਕੱਲਾ ਸਾਡੇ ਘਰ ਘਰ ਵੱਜ ਜਾਣ।
ਹੂੰ ਸਾਰੀ ਜ਼ਿੰਦਗੀ ਦੀ ਕਮਾਈ
ਅਸੀਂ ਤਾਂ ਘਰ ਹੀ
ਮੈਂ ਤੈਨੂੰ ਵੀਰ ਜੀ ਪਹਿਲਾਂ ਦੱਸ ਕੇ ਹਟਿਆ, ਨੌ ਸਾਲ ਦੀ ਉਮਰ ਸੀਗੀ ਜਦੋਂ ਪਾਣੀ ਆਉਣ ਲੱਗਿਆ, ਪੰਜਾਹ ਸਾਲ ਹੋ ਗਏ, ਇਕਤਾਲੀ ਪਾਣੀ 'ਚ ਘੁਲਦਿਆਂ ਟੱਪੇ ਆ।
ਘਰਾਂ ਤੇ ਲੱਗੀ ਹੁੰਦੀ ਆ। ਹੂੰ ਜੀ।
ਇਹ ਤਾਂ ਅਸੀਂ ਝੱਲ ਲਾਂਗੇ, ਪਰ ਮਕਾਨ ਵੀਰੇ ਅੱਜ ਤੈਨੂੰ ਵੀ ਪਤਾ ਮਾੜਾ ਵੀ ਪਾਵਾਂਗੇ ਦਸ ਲੱਖ ਤੋਂ ਘੱਟ ਨਹੀਂ ਪੈਂਦਾ।
ਘਰ ਘਰ ਢਹਿ ਗਏ ਮੁੜ ਕੇ ਪੈਣੇ ਵੀ ਨਹੀਂ ਮੁੜ ਕੇ
ਹਾਂ ਪੈਣੇ ਨਹੀਂ।
ਹਾਂ, ਤੇ ਦਬਾਊ ਵਾਲੀ ਤਾਂ ਤੂੰ ਗੱਲ ਹੀ ਨਾ ਪੁੱਛ, ਉਹ ਜਾਂ ਸਾਨੂੰ ਪਤਾ ਜਾਂ ਸਾਡੇ ਸੇਠਾਂ ਨੂੰ ਪਤਾ ਜਾਂ ਬੈਂਕਾਂ ਨੂੰ ਪਤਾ, ਉਹ ਗੱਲ ਤੂੰ ਪਰਦੇ 'ਚ ਹੀ ਰਹਿਣ ਦੇ।
ਹੂੰ ਬਿਲਕੁਲ ਜੀ। ਜੀ।
ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਆ, ਉਹ ਉਹਨਾਂ ਬਾਈਆਂ ਦੀ ਵੀ ਜ਼ਮੀਨ ਇੱਥੇ ਹੀ ਆ।
ਹਾਂਜੀ।
ਤਾਂ ਉੱਤੋਂ ਤਾਂ ਦੇਖ ਸਕਦੇ ਹੋ ਕਿ ਜਿਹੜਾ ਰਸਤਾ ਆ ਉਹ ਪੱਟ ਕੇ ਪਾਣੀ ਟਪਾਇਆ ਜਾ ਰਿਹਾ, ਕਿਉਂਕਿ ਜਿਹੜਾ ਪਾਣੀ ਹੈ ਉਹ ਖੇਤਾਂ ਵਿੱਚ ਬਹੁਤ ਜ਼ਿਆਦਾ ਆ ਗਿਆ। ਹੁਣ ਸੜਕ ਹੈ ਜਿਹੜੀ ਉਹ ਪੱਟੀ ਹੋਈ ਹੈ। ਬਾਈ, ਤੁਹਾਡੀ ਜ਼ਮੀਨ ਵੀ ਇੱਥੇ ਹੈ ਜੀ ਕਿਤੇ?
ਨਹੀਂ, ਆਪਣੀ ਤਾਂ ਪਿੱਛੇ ਆ ਬਈ।
ਉੱਥੇ ਵੀ ਪਾਣੀ ਆਇਆ ਹੋਇਆ?
ਹਾਂ, ਉੱਥੇ ਵੀ ਉਧਰੋਂ ਹੀ ਪਾਣੀ ਆ ਰਿਹਾ ਬਈ। ਉਹ ਇਹ ਜਿਹੜਾ ਪਾਣੀ ਆ ਰਿਹਾ ਨਾ, ਇਹ ਜਦੋਂ ਪਹਿਲਾ ਪਾਣੀ ਆਇਆ ਸੀਗਾ, ਇਹ ਜਿਹੜਾ ਸੂਰੇਵਾਲ ਦੇ ਰਾਹ ਤੇ ਪਾਈਪ ਨਵਾਏ ਆ, ਉਹ ਸਾਡੇ ਪਿੰਡ ਦੀ ਹੀ ਪੰਚਾਇਤ ਨੇ ਨਪਾਏ ਆ, ਜਿਹੜੇ ਵੱਡੇ ਨਪਾਏ ਆ, ਉਹੀ ਪਾਣੀ ਸਾਨੂੰ ਇੱਥੇ ਆ ਕੇ ਮਾਰ ਕਰ ਰਿਹਾ।
ਠੀਕ ਹੈ, ਠੀਕ ਹੈ, ਮਤਲਬ ਪਾਣੀ ਕਿਸੇ ਹੋਰ ਪਿੰਡਾਂ ਦਾ ਮਾਰ ਇੱਥੇ ਹੋ
ਮਾਰ ਇੱਥੇ ਆ ਕੇ ਹੁੰਦੀ ਹੈ, ਕਿਉਂਕਿ ਜਿਹੜਾ ਆਹ ਏਰੀਆ ਇਹੀ ਹਰ ਵਾਰ ਹੀ ਡੁੱਬਦਾ।
ਜੀ।
ਇਹ ਇੱਕ ਵਾਰ ਨਹੀਂ, ਇਹ ਕਾਫੀ ਵਾਰ ਡੁੱਬ ਚੁੱਕਾ, ਪਰ ਇਸ ਦਾ ਕੋਈ ਪੱਕਾ ਹੱਲ ਅੱਜ ਤੱਕ ਕਿਸੇ ਵੱਲੋਂ ਕੋਈ ਨਹੀਂ ਕੀਤਾ ਗਿਆ।
ਇੰਨੀਆਂ ਸਰਕਾਰਾਂ ਬਦਲ ਗਈਆਂ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਕਰਕੇ ਗਿਆ।
ਹਾਂ,
ਬਸ ਜਦੋਂ ਆਉਂਦੇ ਆ ਉਦੋਂ ਕਹਿ ਜਾਂਦੇ ਆ ਵੀ ਇਹਦਾ ਹੱਲ ਹੋ ਜਾਊਗਾ, ਬਸ ਜਿੱਦੇ ਪਾਣੀ ਨਿਕਲ ਗਿਆ ਸਭ ਇੱਥੇ ਦਾ ਇੱਥੇ ਹੀ, ਪਰਨਾਲਾ ਉੱਥੇ ਦਾ ਉੱਥੇ ਹੀ ਆ।
ਹੂੰ, ਉੱਥੇ ਦਾ ਉੱਥੇ ਹੀ ਆ। ਬਿਲਕੁਲ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਹੈ ਜਿਹੜਾ ਲਗਾਤਾਰ ਵਹਾਅ ਆ, ਪੂਰਾ ਤੇਜ਼ ਆ, ਪਾਣੀ ਖੇਤਾਂ ਵਿੱਚ ਲਗਾਤਾਰ ਆ ਰਿਹਾ, ਪਰ ਜਿਹੜੇ ਨਾਲ ਲੱਗਦੇ ਘਰ ਹੈ, ਘਰ ਹੈ ਜਿਹੜੇ ਉਹ ਬੈਠਣੇ ਸ਼ੁਰੂ ਹੋ ਗਏ ਆ, ਘਰਾਂ ਦੇ ਵਿੱਚ ਦਾਬ ਪੈਣੀ ਸ਼ੁਰੂ ਹੋ ਗਈ ਹੈ। ਉਹਦਾ ਕਾਰਨ ਹੈ ਕਿ ਪਾਣੀ ਆ ਜਿਹੜਾ ਉਹ ਕੰਟਰੋਲ ਨਹੀਂ ਕੀਤਾ ਜਾ ਰਿਹਾ। ਕੰਟਰੋਲ ਤਾਂ ਹੋਊਗਾ ਜੇਕਰ ਅੱਗੇ ਕੋਈ ਨਿਕਾਸ ਹੋਊਗਾ। ਤਾਂ ਪਾਣੀ ਲਗਾਤਾਰ ਇੱਥੇ ਜਮ੍ਹਾਂ ਹੋ ਰਿਹਾ, ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਏਕੜ ਦੇ ਵਿੱਚ ਕਹਿੰਦੇ ਪਾਣੀ ਇੱਥੇ ਆ ਚੁੱਕਿਆ ਤੇ ਹੋਰ ਵੀ ਆਉਂਦਾ ਜਾ ਰਿਹਾ, ਤੇ ਮੀਂਹ ਦਾ ਮੌਸਮ ਵੀ ਜਿਹੜਾ ਦੁਬਾਰੇ ਬਣਿਆ ਹੋਇਆ, ਜਿਹੜਾ ਹੋਰ ਨੁਕਸਾਨ ਇੱਥੇ ਭਾਰੀ ਹੋ ਸਕਦਾ। ਪਰ ਸਵਾਲ ਇੱਥੇ ਹੈ ਕਿ ਪ੍ਰਸ਼ਾਸਨ ਜਾਂ ਸਰਕਾਰ ਹੁਣ ਕਿੱਥੇ ਹੈ? ਜਿਹੜੇ ਵੋਟਾਂ ਵੇਲੇ ਤਾਂ ਇੱਥੇ ਆਉਂਦੇ ਨੇ, ਪਰ ਅੱਜ ਇਹਨਾਂ ਦੀ ਸਾਰ ਲੈਣ ਕੋਈ ਨਹੀਂ ਆਇਆ। ਕਿਸਾਨ ਆ ਜਿਹੜੇ ਉਹ ਘਬਰਾਏ ਹੋਏ ਆ ਕਿ ਹੁਣ ਅਸੀਂ ਕਰੀਏ ਕੀ, ਕਿਉਂਕਿ ਪਾਣੀ ਦੇ ਨਾਲ ਘੁਲ ਵੀ ਨਹੀਂ ਸਕਦੇ, ਪਾਣੀ ਉਹ ਕੱਢਣ ਵੀ ਕਿੱਥੇ? ਜੇਕਰ ਪਾਣੀ ਕੱਢਣ ਦੀ ਜਗ੍ਹਾ ਹੋਵੇ ਤਾਂ ਉਹ ਕੰਮ ਕੁਝ ਕਰ ਵੀ ਲੈਣ। ਤਾਂ ਇਸ ਤੋਂ ਬਾਅਦ ਘਰਾਂ ਦੇ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਘਰਾਂ ਵਿੱਚ ਤਰੇੜਾਂ ਪੈ ਗਈਆਂ ਨੇ, ਘਰ ਬੈਠਣੇ ਸ਼ੁਰੂ ਹੋ ਗਏ ਨੇ। ਤਾਂ ਨੁਕਸਾਨ ਆ ਜਿਹੜਾ ਪਿੰਡ ਕੌਣੀ ਦੇ ਵਿੱਚ ਵੱਡਾ ਇੱਥੇ ਹੋ ਸਕਦਾ। ਤਾਂ ਜਲਦ ਤੋਂ ਜਲਦ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਆ ਕੇ ਸਾਰ ਲਈ ਜਾਵੇ, ਇਹਨਾਂ ਦੀ ਆ ਕੇ ਮੁਸ਼ਕਲ ਦਾ ਹੱਲ ਕੀਤਾ ਜਾਵੇ।